ਆ ਭਿੰਡੀਆਂ ਕਿਉਂ ਬਣਾ ਲਈਆਂ, ਆ ਕੱਦੂ ਕਿਉਂ ਕਰ ਬਣਾ ਲਿਆ, ਦੱਸ ਕੀ ਫੂਕਾਂ ਹੋਰ, ਜਦੋਂ ਆਪਦਾ ਕੁਛ ਲਿਆ ਕੇ ਨੀ ਦੇਣਾ। ਤੜਕੀ ਤਿਆਰ ਹੋ ਕੇ ਵਗ ਜਾਂਦਾ, ਰੁੜ ਜਾਣਾ। ਆ ਪਤਾ ਨੀ ਕਿਹੜੇ ਕੰਜਰ ਕੋਲ ਬਹਿੰਦਾ ਜਾ ਕੇ। ਆ ਰੁੜ ਜਾਣੇ ਲੋਕ ਇਹਨੂੰ ਐ ਨੀ ਕਹਿੰਦੇ ਵੀ ਕੋਈ ਕੰਮ ਧੰਦਾ ਕਰ ਲੈ। ਪਲੇਕ ਦਾ ਨਾ ਮਰੇ ਨਾ ਮੰਜਾ ਦੇਵੇ। ਮੈਂ ਤਾਂ ਗੰਢੀ ਕੁੱਟ ਕੇ ਧਰ ਦੂੰਗੀ, ਆਪੀ ਖਾਈ ਜਾਊਗਾ ਰੁੜ ਜਾਣਾ, ਜਿਵੇਂ ਮਰਜ਼ੀ ਖਾਵੇ। ਲਹੂ ਪੀ ਛੱਡਿਆ। ਵੀ ਕੋਈ ਕੰਮ ਧੰਦਾ ਕਰ ਲੈ ਤੂੰ ਭਲਿਆ, ਐਡੀ ਤੇਰੀ ਦੇਹ ਐ, ਖਾ ਖਾ ਕੇ ਪਾਟਣ ਤੇ ਹੋਇਆ ਪਿਆ ਆ, ਤੈਨੂੰ ਸ਼ਰਮ ਨਹੀਂ ਆਉਂਦੀ, ਐਡਾ ਢਿੱਡ ਕੱਢੀ ਫਿਰਦਾ।
ਬਹੁਤ ਗਰਮੀ ਹੈ ਲਾਣੇਦਾਰਾ ਹੁਣ ਤਾਂ ਹਨਾ।
ਬਹੁਤ ਗਰਮੀ ਹੈ।
ਹੋਰ ਬਾਹਲੀ ਗਰਮੀ ਹੋਣ ਲੱਗੀ।
ਬਾਹਲੀ ਗਰਮੀ ਹੋਣ ਲੱਗ ਗਈ।
ਹੋਰ ਕੀ ਕਰਿਆ ਜਾਵੇ?
ਕੀ ਕਰਿਆ ਜਾਵੇ?
ਹੂੰ। ਚੱਲ ਵਧੀਆ ਹੈ। ਮੈਨੂੰ ਵੀ ਲਵਾ ਦਿਓ ਬਾਜੀ, ਮੈਂ ਵੀ ਖੇਡ ਦੂੰ। ਨੰਦਰੋਂ ਕੱਲੀ ਖੇਡੀ ਜਾਂਦੇ ਹੋ, ਮੈਨੂੰ ਮੇਰਾ ਬੜਾ ਜੀ ਕਰਦਾ ਤਾਂ ਤੂੰ ਖੇਡਣ ਨੂੰ।
ਹਾਲ ਕਰ।
ਉਹ ਲੈ ਗਿਆ ਉਹ ਬਾਦਸ਼ਾਹ ਧਰਤਾ। ਉਹ ਕਿਹਦਾ ਆ ਗਿਆ ਉਹ ਫੋਨ? ਫੋਨ ਆਹ, ਫੋਨ ਆ ਗਿਆ ਮੇਰੀ ਸਾਲੀ ਦਾ। ਹੈਲੋ।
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 ਹੈਲੋ, ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ, ਠੀਕ ਹੋ ਜੀਜੂ?
ਹਾਂ ਵਧੀਆ ਵਧੀਆ, ਠੀਕ ਹੈ, ਤੂੰ ਠੀਕ ਹੈ?
ਹਾਂਜੀ ਹਾਂ, ਠੀਕ ਆ।
ਹੂੰ।
ਤੇ ਜੀਜੂ ਮੈਂ ਆਉਣ ਲੱਗੀ ਆ ਤੁਹਾਡੇ ਕੋਲ।
ਸਾਡੇ ਲਵੇ?
ਹਾਂਜੀ ਹਾਂ।
ਆ ਜਾ ਆ ਜਾ ਛੇਤੀ, ਕਦੋਂ ਆਵੇਂਗੀ?
ਮੈਂ ਅੱਜ ਹੀ ਆਉਣੀ ਸੀ ਜੀਜੂ।
ਆ ਜਾ ਆ ਜਾ, ਕਰਾਂ ਲਾ ਕੇ ਜਾਈ ਹੁਣ ਮਹੀਨਾ।
ਨਹੀਂ, ਮਹੀਨਾ ਦਾ ਕਿੱਥੇ ਜੀਜੂ, ਛੁੱਟੀਆਂ ਨੇ ਬਸ ਬੱਚਿਆਂ ਨੂੰ, ਇਸ ਕਰਕੇ ਮੈਂ ਕਿਹਾ ਚਲੋ ਤੁਹਾਡੀ ਮਾਸੀ ਕੋਲ ਚੱਲਦੇ ਹਾਂ।
ਨਾ ਨਾ ਕੋਈ ਨਾ, ਆ ਜਾਓ ਆ ਜਾਓ, ਮੈਂ ਵੀ ਸੱਥ 'ਚ ਬੈਠੇ ਜਾਨਾ, ਮੈਂ ਉਧਰ ਘਰੇ ਜਾਨਾ, ਮੈਂ ਦੱਸਦਾ ਨੂੰ ਜਾ ਕੇ।
ਠੀਕ ਆ ਜੀਜੂ।
ਠੀਕ ਹੈ ਠੀਕ ਹੈ।
ਠੀਕ ਹੈ ਜੀ।
ਚੰਗਾ ਜੀ ਲਾਣੇਦਾਰਾ, ਮੈਂ ਚੱਲਦਾ, ਮੇਰੀ ਸਾਲੀ ਦਾ ਫੋਨ ਆ ਗਿਆ।
ਲੋਕ ਨਹੀਂ ਕਹਿੰਦੇ ਵੀ ਕੋਈ ਕੰਮ ਕਰ ਲੈ।
ਕੀ ਕਰੀ ਜਾਂਦੀ ਗਾਲਾਂ ਕੱਢੀ ਜਾਂਦੀ ਐ?
ਮੈਂ ਕੀ ਗਾਲਾਂ ਕੱਢਦੀ ਆ?
ਆਹ ਲੈ ਮੈਂ ਸੁਣੀ ਤਾਂ ਜਾਨਾ, ਸਾਰਾ ਸੁਣਿਆ ਮੈਂ।
ਮੈਂ ਤਾਂ ਇਹ ਕਹਿੰਦੀ ਆ ਕੋਈ ਸਬਜ਼ੀ ਭਾਜੀ ਲਿਆ ਦੇ, ਹੋਰ ਕੀ ਕਹਿਣਾ ਮੈਂ ਤੈਨੂੰ।
ਉਹ ਸਬਜ਼ੀ ਭਾਜੀ ਕੀ, ਸਿਹਤ ਹੈ ਹੀ ਨਹੀਂ ਅਜੇ ਲੱਗੀ ਨਹੀਂ, ਪਹਿਲੀ ਲੋਕ ਆਏ ਨੇ ਤੋੜ ਕੇ।
ਆਰੇ ਸਰਪੰਚਾਂ ਦੇ ਬਥੇਰੇ ਲੱਗੇ ਪਏ ਨੇ ਕੱਦੂ, ਕੱਦੂਏ ਤੋੜ ਲਿਆ ਕਰ।
ਕੱਦੂ ਕੋਈ ਕੀ ਹੈ, ਮੈਂ ਵਧੀਆ ਚੀਜ਼ ਬਣਾ ਦੇ, ਮੀਟ ਬਣਾ ਲੈਣਾ ਮੀਟ।
ਮੀਟ ਬਣਾਉਣ ਨੂੰ ਪਹਿਲਾਂ ਘੱਟ ਚਰਬੀ ਸੂਈ ਹੋਈ ਆ ਵੀ ਹੋਰ ਸੂਣਗੀ।
ਓਏ ਮੇਰੀ ਤਾਂ ਗੱਲ ਸੁਣ ਲੈ, ਮੀਟ ਬਣਾ ਲਾ, ਮੇਰੀ ਸਾਲੀ ਦਾ ਫੋਨ ਆਇਆ ਸੀ ਛੋਟੀ ਦਾ, ਉਹ ਆ ਰਹੀ ਹੈ।
ਪਹਿਲਾਂ ਸਾਲੀ ਬਾਹਲੀ ਪਤਲੀ ਆ ਨਾ, ਤੂੰ ਬਾਹਲਾ ਪਤਲਾ ਐ।
ਉਹ ਫੇਰ ਕੀ ਬਾਹ ਪੈਂਦਾ ਹੈ, ਅਸੀਂ ਦੋ ਇੱਕੋ ਜਿਹੇ ਹਾਂ। ਨਾਲੇ ਉਹਨਾਂ ਸਾਰਾ ਦਿਨ ਲੜੀ ਜਾਇਆ ਕਰ, ਮੱਚੀ ਜਾਂਦੀ ਆ ਸਾਰਾ ਦਿਨ।
ਸਾਲੀ ਦੇ ਨਾਂ ਨੂੰ ਬੜਾ ਖੁਸ਼ ਹੋਇਆ ਫਿਰਦਾ ਐ।
ਹੋਰ ਲੈ, ਸਾਲੀ ਅੱਧੀ ਘਰ ਵਾਲੀ ਹੁੰਦੀ ਹੈ।
ਅੱਧੇ ਘਰ ਵਾਲੀ ਹੁੰਦੀ ਐ।
ਹਾਂ।
ਤੇਰੇ ਨੂੰ ਤਾਂ ਵਧੀਆ ਹੈ।
ਅੱਛਾ, ਫਿਰ ਉਦੋਂ ਉਹਦੇ ਨਾਲ ਵਿਆਹ ਕਰਾ ਲੈਂਦਾ।
ਹਾਂ। ਉਹ ਪਤਾ ਹੀ ਨਹੀਂ ਸੀ ਮੈਨੂੰ ਤਾਂ, ਮੈਨੂੰ ਬਾਅਦ ਚ ਪਤਾ ਲੱਗਿਆ।
ਹਾਂ, ਤੈਨੂੰ ਤਾਂ ਉਹ ਪੈ- ਡੇਲਿਆਂ ਪੱਟੇ ਨਹੀਂ ਸਿਆਣਦੀ ਜਿਹੜੇ ਤੂੰ ਗੱਲਾਂ ਸੋਚਦਾ ਹੈ।
ਮੈਂ ਮੈਨੂੰ ਜੇ ਕਿਤੇ ਉਹਦੇ ਨਾਲ ਵਿਆਹ ਹੋਇਆ ਨਾ, ਨਜ਼ਾਰੇ ਹੀ ਆ ਜਾਣਾ, ਨਜ਼ਾਰੇ ਹੀ।
ਆਹੋ, ਹਮ, ਨਹੀਂ ਜੇ ਨਜ਼ਾਰੇ ਦਿੰਦੀ ਤੈਨੂੰ ਹੱਥ ਨੂੰ ਵੇਚ ਕੇ ਖਾ ਜਾਂਦੀ ਹੈ। ਆ ਮੇਰੇ ਵਰਗੀ ਦਾ ਫੇਰ ਵੀ ਚੁੱਪ ਵੱਟ ਜਾਂਦੀ ਹੈ ਵੀ ਚੱਲ ਚਟਣੀ ਰਗੜਨ ਕੇ ਖਾ ਲਾ ਜਾਂ ਮਿਰਚਾਂ ਨਾਲ ਖਾ ਲਾ, ਉਹ ਕੋਈ ਨਹੀਂ ਖਾਂਦੀ, ਉਹ ਤਾਂ ਚੰਗੇ ਹੋਟਲਾਂ ਦੇ ਸਮੋਸੇ ਖਾਣ ਗਿੱਝੀ ਹੋਈ ਹੈ।
ਏਦਾਂ ਏਦਾਂ ਰੋਜ਼ ਪਨੀਰ ਖਾਇਆ ਕਰਦੇ।
ਹਮ, ਆ ਜਿਹੜੇ ਦੋ ਕਿੱਲੇ ਤੇ ਫੁੱਕ ਜਾਂਦੇ, ਪਨੀਰ ਖਾਂਦਾ ਹੈ ਰਾਂਝਾ।
ਉਹ ਕੁਛ ਨਹੀਂ ਹੁੰਦਾ, ਐਸ਼ ਕਰਨੀ ਜ਼ਰੂਰੀ ਹੁੰਦੀ ਹੈ।
ਐਸ਼ ਕਰਨੀ ਜ਼ਰੂਰੀ ਹੈ। ਆ ਖੇਤ ਬੰਨੇ ਵੀ ਗੇੜਾ ਮਾਰਿਆ?
ਉਹ ਖੇਤ ਮੈਂ ਗਿਆ ਸੀ, ਤੂੰ ਕਿਹਾ ਗਰਮੀ ਬਣ।
ਉਹ ਭਈਆਂ ਨੇ ਜੀਰੀ ਜੂਰੀ ਰਾਤੀ ਕਰਾਏਗੀ?
ਉਹ ਲਾ ਦੀ ਥੋੜੀ ਜਿਹੀ ਰਹੀ, ਕੱਲ ਨੂੰ ਲਾਉਣਗੇ।
ਕੱਲ੍ਹ ਨੂੰ ਲਾਉਣਗੇ।
ਕਹਿੰਦੇ ਗਰਮੀ ਹੈ।
ਉਹ ਖੇਤ ਬੰਨੇ ਗੇੜਾ ਮਾਰਿਆ ਕਰ।
ਗਰਮੀ ਪਤਾ ਕਿੰਨੀ ਆ, ਮੌਜ ਨਾਲ ਤਾਂ ਏਸੀ ਚ ਪਈ ਰਹਿਣੀ ਹੈ।
ਆ ਮੈਂ ਕਦੋਂ ਏਸੀ 'ਚ ਪਈ ਜਾਂਦੀ ਆ? ਮੁੰਡਾ ਆ ਗਿਆ, ਮੁੰਡੇ ਨੂੰ ਲੈ ਕੇ ਮੋਟਰਸਾਈਕਲ ਤੇ ਗੇੜਾ ਮਾਰੇ ਮਾੜਾ ਮੋਟਾ।
ਉਹਨੂੰ ਵੀ ਕਹਿੰਦਾ ਕਰ ਮੁੰਡੇ ਨੂੰ ਵਗ ਜਾ ਕਰੂਗੀ।
ਵੇ ਦੋ ਅੱਖਰ ਪੜ੍ਹ ਲੈਣ ਦੇ, ਜੇ ਦੋ ਅੱਖਰ ਪੜ੍ਹ ਗਿਆ ਆ ਤਾਂ ਬਾਹਰੇ ਭੇਜ ਦਾਂਗੇ, ਚੱਲ ਫਿਰ ਆਪਾਂ ਵੀ ਬਾਹਰ ਹੀ ਵਗ ਜਾਂਗੇ।
ਬਾਹਰ ਹੀ ਨਾ ਕਿਤੇ ਹੋਰ ਕੁਛ ਉਹ ਕੱਢੀ ਜਾਂਦਾ ਉਹ ਟਰੱਪ ਟਰੁੱਪ।
ਆਹੋ ਹਾਂ, ਆਪਾਂ ਵੀ ਕੈਨੇਡਾ ਵਾਲੇ ਵੱਜਣ ਲੱਗ ਜਾਂਗੇ।
ਕੋਈ ਨਾ, ਉਹਨੂੰ ਕੰਮ ਕੰਮ ਧੰਦਾ ਲਾ ਲਿਆ ਕਰ ਜਵਾਕ ਜੀ ਨੂੰ।
ਆਹੋ, ਕੋਈ ਨਾ ਕਰ ਲੂਗਾ ਕੰਮ ਧੰਦਾ, ਤੂੰ ਬਥੇਰੇ ਝੰਡੇ ਕੱਢ ਤੇ।
ਲੈ ਪਾਣੀ ਲਿਆਉਂ, ਸਾਰਾ ਦਿਨ ਬੋਲੀ ਜਾਂਦੀ ਹੈ।
ਪਾਣੀ ਲਿਆ ਪਾਣੀ
ਐਂ ਇਹਦਾ ਕੀ ਕਹਿਣਾ ਸੀ ਵੀ ਚੱਲ ਬਈ ਮੇਰੀ ਭੈਣ ਆਉਂਦੀ ਹੈ, ਲਾ ਜੂ ਚਾਰ ਦਿਨ।
ਚਾਰ ਦਿਨ ਲਾ
ਉਹੀ ਬੋਲੀ ਜਾ।
ਪਾਣੀ ਨੂੰ ਲੱਗ ਗਿਆ ਨੂੰ ਤੇ ਹਾਕੜਾ ਕੇ ਵੀ ਉੱਥੇ ਪਾਣੀ ਚੰਗਾ ਭਲਾ ਕੈਂਪਰ ਭਰਿਆ ਪਿਆ ਹੁੰਦਾ ਸੱਥ 'ਚ, ਉੱਥੇ ਪੀ ਲਿਆ ਕਰ। ਰੋਡਾ ਲੱਗਿਆ। ਲੈ ਫੜ।
ਲਿਆ।
ਮੈਂ ਕਹਿੰਦੀ ਸੀਗੀ ਆ ਨਾਲ ਤਾਂ ਆਪਣਾ ਸੌਦਾ ਪੱਤਾ ਮੁੱਕਿਆ ਪਿਆ ਥੋੜਾ ਮੋਟਾ, ਨਾਲੇ ਦੇਸੀ ਘਿਓ ਲਿਆਈ ਤੇ ਸਾਲੀ ਤਾਂ ਦੇਸੀ ਘਿਓ ਤੋਂ ਬਿਨਾਂ ਰੋਟੀ ਨਹੀਂ ਖਾਂਦੀ।
ਹੂੰ। ਅੱਛਾ, ਲਿਆ ਦੂੰ, ਦੇਸੀ ਘਿਓ ਦੇ ਲਾ ਦੂੰ ਭੰਡਾਰ।
ਆਹੋ, ਭੰਡਾਰ ਲਾ ਦੂੰ, ਅੱਗੇ ਪਿੱਛੇ ਦਾ ਕਦੇ ਲਿਆ ਕੇ ਨੀ ਦਿੰਦਾ, ਭੰਡਾਰ ਲਾ ਦੂਗਾ।
ਉਹ ਸਾਲੀ ਆਉਂਦੀ ਆ ਮੇਰੀ, ਹੋਰ ਨਾ ਬਿਸਕੁਟ ਬਿਸਕੁਟ ਵੀ ਲਿਆਉਣੇ ਪੈਣਗੇ, ਭੁਜੀਆ ਭਾਜੀਆ ਬਦਾਨਾ ਸਾਰਾ ਕੁਛ ਲਿਆਵਾਂਗੇ।
ਲਿਆ ਦੇ ਫਿਰ ਜਾ ਕੇ, ਪੁੱਛਦਾ ਕਾਹਨੂੰ ਆ?
ਮੈਂ ਨਹੀਂ ਮੁੰਡੇ ਨੂੰ ਭੇਜਦੀ।
ਮੁੰਡਾ ਤਾਂ ਕਾਲਜ ਗਿਆ ਹੋਇਆ ਹੈ, ਦੋ ਵਜੇ ਆਊਗਾ।
ਉਹ ਫਿਰ ਸਰ ਪਹਿਲਾਂ ਲਿਆਉਣਾ, ਮੈਂ ਲਿਆਉਣਾ। ਸਾਰਾ ਦਿਨ ਬੋਲਦੀ ਰਹਿੰਦੀ ਆ, ਸਾਰਾ ਦਿਨ। ਆ ਪਾਣੀ ਦੇ ਗਈ ਨਰੇ ਠੰਡਾ। ਹਾਏ ਹਾਏ, ਲੈ ਮੈਂ ਪੈਣਾ ਦਸ ਕੁ ਮਿੰਟ, ਮੈਂ ਫੇਰ ਜਾਣਾ।
ਉਹ ਮੰਮੀ ਹੋ ਜਾਣਾ ਤਿਆਰ, ਕੀ ਕਰਦੀ ਫਿਰਦੀ ਆ? ਕਦੇ ਇੱਧਰ ਨੰਗੀ, ਕਦੇ ਇੱਧਰ ਨੰਗੀ।
ਬਸ ਪੁੱਤ, ਹੋ ਗਈ ਤਿਆਰ।
ਹੋ ਗਈ ਕਿਦਾ ਕੰਘਾ ਪਾਉਣ ਨੂੰ ਕੀ, ਉਸ ਤੈਨੂੰ ਕੰਘਾ ਨਹੀਂ ਮਿਲਣਾ?
ਇਹ ਤਾਂ ਮੈਂ ਪਰਸ 'ਚ ਹੀ ਰੱਖਦੀ ਹੁੰਦੀ ਆ ਆਪਦੇ 'ਚ।
ਪਰਸ 'ਚ ਰੱਖਦੇ, ਬੜੀ ਮਾਡਲ ਬਣਦੀ ਐ ਵੀ।
ਤੇਰੇ ਕੰਨੀ ਨਾ ਮੈਨੂੰ ਕਈ ਦਿਨ ਹੋ ਗਏ ਦੇਖਦੀ ਨੂੰ, ਕੁਝ ਜ਼ਿਆਦਾ ਹੀ ਜ਼ਬਾਨ ਚੱਲਦੀ ਆ ਤੇਰੀ ਕੈਂਚੀ ਵਾਂਗੂ। ਕੁਛ ਸਿੱਖ ਲਾ ਮਾੜਾ ਮੋਟਾ, ਐਡੀ ਵੱਡੀ ਹੋਈ ਵੀ ਆ।
ਚੱਲ ਮੰਮੀ, ਤੂੰ ਜਲਦੀ ਤਿਆਰ ਹੋ, ਚੱਲੀਏ।
ਜਲਦੀ ਤਿਆਰ ਹੋਈਏ ਹੋ ਨਾ ਨਾ ਹੋ। ਇਹ 'ਚ ਸੁਰਖੀਆਂ ਪਈਆਂ ਸੀ, ਉਹ ਕਿੱਥੇ ਨੇਗੀਆਂ?
ਉਹ ਮੈਂ ਸੁਰਖੇ ਚੱਕ ਲਈ ਤੁਹਾਡੇ, ਮੈਂ ਕਿਹੜਾ ਲਾਉਣੀ ਨਾਲੇ ਤੁਹਾਡੇ ਸੁਰਖੇ, ਮੈਂ ਤਾਂ ਆਪਦੀ ਲਾਉਣੀ ਆ।
ਹਾਂ, ਤੇਰਾ ਨਾ ਲਵੀ ਜ਼ਬਾਨ ਬਾਹਲੀ ਚੱਲਦੀ ਆ, ਮੈਂ ਤੈਨੂੰ ਦੱਸਾਂ, ਬੰਦਾ ਬਣ ਜਾ ਤੂੰ।
ਡੈਡੀ ਨੂੰ ਦੱਸਤਾ ਸੀ ਜਾਣਾ?
ਆਹੋ, ਦੱਸਤਾ ਸੀ।
ਮੰਮੀ ਹੁਣ ਤੂੰ ਫੇਰ ਇੱਧਰ ਨੰਗੀ ਬਿੰਦੀ ਦਾ ਇੱਥੇ ਬਹਿ ਕੇ ਲਾ ਲਾ।
ਬਿੰਦੀ ਹੂੰ ਤਾਂ ਮੇਰੇ ਲਾਈ ਵੀ ਆ, ਮੈਂ ਕਿਹਾ ਮੈਂ ਹੋਰ ਲਾ ਕੇ ਦੇਖਦੀ ਹਾਂ, ਸੋਹਣੀ ਲੱਗੂਗੀ।
ਤੂੰ ਵੀ ਸੂਟਾਂ ਨਾਲ ਦੀ ਭਾਲਦੀ ਆ ਬਿੰਦੀ।
ਹੂੰ, ਇਹ ਕੁੜੀ ਨੇ ਨਾ
ਆ ਜਾ ਹੁਣ, ਕਿੰਨਾ ਕੁ ਟਾਈਮ ਲਾਏਂਗੀ?
ਬੜਾ ਤੰਗ ਕਰ ਰੱਖਿਆ ਹੈਗਾ।
ਇਹ ਵੀ ਨਾ ਤਿਆਰ ਹੀ ਨਹੀਂ ਹੋਣ ਚਾਹੁੰਦੀ, ਪਤਾ ਨਹੀਂ ਇੰਨਾ ਕੀ ਕਰੀ ਜਾਂਦੀ ਆ ਇਹ। ਜਾਣਾ ਮਾਸੀ ਕੋਲੇ ਆ, ਹੋਰ ਹੀ ਜਿਵੇਂ ਵਿਆਹ ਤੇ ਆਣਾ ਹੁੰਦਾ ਇੰਨਾ ਤਿਆਰ ਹੋਈ ਜਾਂਦੀ ਆ। ਹੁਣ ਡੈਡੀ ਨੂੰ ਦੱਸਤਾ ਸੀ ਆਪਾਂ ਜਾਣਾ?
ਆਹੋ, ਤੇ ਡੈਡੀ ਨੂੰ ਤਾਂ ਚਾਰ ਦਿਨ ਹੋ ਗਏ ਦੱਸੇ ਨੂੰ ਵੀ ਜਾਣਾਗਾ।
ਕੀ ਕਹਿੰਦਾ ਜਾ ਵੜੋ?
ਕਹਿੰਦਾ ਵਗ ਜਾਓ।
ਰੋਟੀ ਦਾ
ਰੋਟੀ ਤਾਂ ਉਧਰੋਂ ਟੀਫਨ ਫੜ ਲਿਆ ਕਰੂਗਾ, ਆਪਣੇ ਚਵਾਰੇ ਵਾਲਿਆਂ ਨੇ ਟੀਫਨਾਂ ਦਾ ਕੰਮ ਚਲਾ ਲਿਆ।
ਜ਼ਰੂਰੀ ਪੈਸੇ ਲਾਉਣੇ ਮੰਮੀ ਡੈਡੀ ਦੇ?
ਫਿਰ ਕੀ ਹੋ ਗਿਆ, ਸੌ ਰੁਪਏ ਦੀ ਰੋਟੀ ਆ ਜਾਇਆ ਕਰੂ ਉਹਦੀ। ਜੇ ਆਪਾਂ ਦਸ ਦਿਨ ਲਾ ਕੇ ਆਈਆਂ ਤਾਂ ਹਜ਼ਾਰ ਰੁਪਏ ਹੀ ਬਣਿਆ।
ਸੌ ਹਜ਼ਾਰ ਰੁਪਇਆ ਥੋੜਾ, ਐਵੇਂ ਇੰਨੇ ਪੈਸੇ ਬਰਬਾਦ ਕਰਨਾ, ਘਰੇ ਉਹੀ ਚੀਜ਼ ਲੈ ਕੇ ਆਵਾਂਗੇ ਆਪਾਂ।
ਹੂੰ, ਪੈਸੇ ਕਿਹੜਾ ਇੱਕ ਤੇ ਧਰ ਕੇ ਲੈ ਕੇ ਜਾਣੇ ਆ, ਕੀ ਪਤਾ ਕਿਹੜੇ ਵੇਲੇ ਫੂਕ ਜੀ ਨਿਕਲ ਜਾਣੀ ਆ। ਨਾ ਇੰਨਾ ਨਹੀਂ ਸੋਚੀਦਾ ਹੁੰਦਾ।
ਆਪਾਂ ਡੈਡੀ ਨੂੰ ਵੀ ਨਾਲ ਹੀ ਲੈ ਚੱਲਦੇ।
ਡੈਡੀ ਜਾਂਦਾ ਨਹੀਂ ਬਈ, ਮੈਂ ਤਾਂ ਕਿਹਾ ਸੀ ਵਗ ਚੱਲੋ, ਉਹ ਕਹਿੰਦਾ ਤੂੰ ਹੀ ਜਾਇਆ, ਮੈਂ ਨਹੀਂ ਜਾਣਾ ਹੈਗਾ।
ਹੁਣ ਕੱਪੜੇ ਕੁੱਪੜੇ ਪਾ ਲਏ ਸਾਰੇ?
ਆਹ ਦੇ ਕਿੱਟ ਚ ਤੇਰੇ ਸਾਹਮਣੇ ਪਾਏ ਪਏ ਆ ਸਾਰਾ ਕੁਛ। ਚੱਲ ਚੱਲੀਏ, ਬਾਹਲਾ ਨਹੀਂ ਬੋਲੀਦਾ ਹੁੰਦਾ।
ਕਿੰਨੇ ਦਿਨ ਰਹਿ ਕੇ ਆਵਾਂਗੇ?
ਆਪ ਲਾਇਆ ਮੈਂ ਪੰਦਰਾਂ ਕੁ ਦਿਨ।
ਨਾ ਨਾ, ਮੈਂ ਤਾਂ ਦੋ ਤਿੰਨ ਦਿਨ ਹੀ ਰਹੂੰ, ਮੈਂ ਨਹੀਂ ਬੜਾ ਰਹਿੰਦੀ ਉੱਥੇ, ਮਾਸੜ ਦਾ ਸੁਭਾਅ ਹੈ ਨੀ।
ਮਾਸੜ ਦਾ ਸੁਭਾਅ ਹੈ ਨੀ।
ਹੂੰ।
ਨਾ ਇੱਥੇ ਤੇਰਾ ਕੀ ਧਰਿਆ ਕੱਲੀ ਦਾ?
ਕਿਉਂ, ਮੈਂ ਘਰੇ ਰਹੂੰ ਡੈਡੀ ਕੋਲੇ।
ਨਾ ਨਾ, ਮੇਰੇ ਨਾਲ ਹੀ ਰੱਖੂ ਉੱਥੇ ਮੈਂ ਜਿੰਨੇ ਦਿਨ ਰਹੂੰਗੀ।
ਕੀ ਕਰਨਾ ਉੱਥੇ ਅੰਦਰ ਰਹਿ ਕੇ?
ਨਾ ਭੂਆ ਕੋਲੇ ਕਿਵੇਂ ਮਹੀਨਾ ਮਹੀਨਾ ਲਾਇਆ ਆਉਂਦੀ ਆਂਗੀ?
ਉਹਦਾ ਚੱਲ ਭੂਆ ਵੀ, ਇੱਥੇ ਮਾਸੜ ਦਾ ਸੁਭਾਅ ਹੈ ਨਹੀਂ, ਤਾਂ ਹੀ ਮੇਰੇ ਰਹਿਣ ਨੂੰ ਜੀ ਨਹੀਂ ਕਰਦਾ।
ਇਹ ਵੀ ਤੇਰੀ ਮਾਸੀ ਆ, ਮੇਰਾ ਖੂਨ ਆ।
ਓਏ ਹੈਗੀ ਆ, ਉਹ ਤਾਂ ਮੈਨੂੰ ਪਤਾ ਗਾ, ਮਾਸੀ ਤਾਂ ਚੰਗੀ ਆ ਗਈ, ਮਾਸੜ ਹੀ ਥੋੜਾ ਜਿਹਾ ਬੋਲਦਾ।
ਹਾਂ। ਆਹੋ, ਤੈਨੂੰ ਮਾਸੜ ਬੁਰਾ ਲੱਗਦਾ ਨਾ ਸੱਚੀਆਂ ਗੱਲਾਂ ਕਹਿੰਦਾ। ਚੱਲ ਤੁਰ ਪਾ।
ਤੂੰ ਤਾਂ ਐਂ ਬੋਲੀ ਜਾਇਆ ਕਰ। ਆ ਜਾਓ ਜਲਦੀ, ਗਰਮੀ ਬਹੁਤ।
ਚੱਲ ਪੁੱਤ ਚੱਲ। ਉਸ ਭੁੱਲੀ ਤਾਂ ਨਹੀਂ? ਸਾਰਾ ਕੁਛ ਲੈ ਲਿਆ?
ਭੁੱਲਣਾ ਕੀ ਆ ਯਾ।
ਏ ਸੱਚ ਖੜ ਜਾ ਲਵੀ, ਆ ਫੜ, ਮੈਂ ਐਨਕ ਭੁੱਲ ਜਾਂਦੀ।
ਕੀ ਹੋ ਗਿਆ? ਓਏ ਐਨਕ ਨੂੰ ਤੁਹਾਨੂੰ ਕਿਹਨੇ ਦੇਖਣਾ, ਆ ਜਾਓ ਹੁਣ, ਗਰਮੀ ਤਾਂ ਹੈਗੀ ਆ।
ਬਸ ਮੈਂ ਤਾਂ ਹੁਣ ਆ ਗਈ।
ਇਹਦੀ ਨਾ ਕਿਤੇ ਟੌਰ ਹੈ ਜੇ ਹੁਣ ਹੋਰ ਵੀ ਦੇਖ ਲੈ, ਕੁਛ ਰਹਿਣਾ ਜਾਂਦਾ ਹੋਵੇ ਤੇਰਾ, ਧਿਆਨ ਨਾਲ ਦੇਖਿਆ ਹੀ। ਇਹ ਨੀ ਟਿਕਦੀ ਹੈਗੀ। ਮਿਲ ਗਈਆਂ?
ਆਹੋ ਆਹੋ, ਮਿਲ ਗਈਆਂ। ਦੇਖ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਦੇਖ ਸੋਹਣੀਆਂ ਲੱਗਦੀਆਂ ਨੇ, ਅਹ ਲੱਗਦੀਆਂ ਹੀਰੋ।
ਆ ਜਾ। ਹੀਰੋ ਕੀ ਸਿਰੀ ਤੇ ਵੀ ਲੱਗਦੀਆਂ, ਆ ਜਾ।
ਸੱਚੀ। ਲੈ ਤੇਰਾ ਡੈਡੀ ਵੀ ਨਾ ਧੁੱਪੇ ਖੜਾ ਦਿੰਦਾ ਗਾ ਲਿਆ ਕੇ।
ਇਹ ਵੀ ਤੱਤੀ ਹੋਈ ਪਈ ਆ।
ਲੈ ਫੜ।
ਹੁਣ ਇਹ ਕਿਹੜਾ ਅੱਗ ਲੱਗਣੀ ਛੇਤੀ ਸਟਾਰਟ ਹੁੰਦੀ ਆ।
ਹੋ ਜੂਗੀ ਪੁੱਤ।
ਕਿੱਥੇ ਹੋ ਜੂ?
ਕਿੰਨੇ ਵਾਰੀ ਕਿਹਾ ਤੇਰੇ ਪਿਓ ਨੂੰ ਵੀ ਇਹਨੂੰ ਮਾੜੀ ਜਿਹੀ ਦਿਖਾ ਲਿਆ।
ਕਿੱਕ ਮਾਰ ਲਓ ਹੁਣ।
ਬਸ ਆਈ ਹੋ ਜਾਣਾ ਨੇ, ਇਹਦੀ ਚਾਬੀ ਉਹ ਹੋ ਜਾਂਦੀ ਹੈਗੀ।
ਹੋ ਜੂ।
ਨਹੀਂ ਮੈਨੂੰ
ਸ਼ੁਕਰਾ ਹੋਈ ਆ ਤਾਂ।
ਬਹਿ ਜਾ।
ਚੱਲੋ।
ਚੌਲੇ ਬਣਾ ਲੈਂਦੇ, ਨਾਲੇ ਚੌਲ ਦੇ ਸ਼ੌਕੀਨ ਐ, ਖਾ ਕੇ ਰਾਜੀ ਐ, ਆਪੇ ਕਰ ਦਹੀਂ ਨਾਲ ਚੌਲ। ਹੁਣ ਤਾਂ ਉੱਠਦਾ ਨਹੀਂ, ਮੈਂ ਮੰਗੂ ਪਿਆ ਐ ਨਹੀਂ ਵੀ ਉੱਠ ਖੜਾ, ਹੁਣ ਤਾਂ ਪਹੁੰਚਣ ਵਾਲੀ ਹੋਣੀ। ਬੇ ਉੱਠ ਖੜ ਹੁਣ ਕਿ ਪਿਆ ਹੀ ਰਹੇਗਾ?
ਸੁਣੀ ਜਾਨਾ ਮੈਂ ਤੇਰੀਆਂ ਗੱਲਾਂ, ਮੇਰਾ ਤੇਰੀ ਜੀ ਧਿਆਨ ਹੈ, ਕਾਹਨੂੰ ਮੈਂ ਪਿਆ।
ਮੈਂ ਕੀ ਕਹਤਾ ਗੱਲਾਂ ਨੂੰ? ਮੈਂ ਤਾਂ ਇਹ ਕਹਿੰਦੀ ਸੀਗੀ ਆ ਮੈਂ ਤਾਂ ਹੁਣ ਚੌਲ ਹੀ ਲੈਣੇ, ਮੈਂ ਚੌਲਾਂ ਦਾ ਤੜਕਾ ਲਾ ਲੈਂਦੀ ਆ।
ਚੌਲਾਂ ਨੂੰ ਮੇਰੇ ਹਲਦੇ ਪਈਏ ਆ।
ਉਹ ਚੌਲ ਵਾਲੇ ਖਾਂਦੀ ਐ।
ਓਏ ਕਾਹਨੂੰ ਤੂੰ ਪਨੀਰ ਦੀ ਸਬਜ਼ੀ ਬਣਾਉਂਦੀ?
ਪਰ ਪਨੀਰ ਲਿਆਂਦਾ ਪਿਆ, ਕੀ ਕਰਦਾ ਸੀ ਕਦੋਂ ਦਾ?
ਮੈਂ ਜਾਣਾ ਹੁਣ ਲਿਆਉਣਾ।
ਹੁਣ ਜਾਨਾ, ਹੁਣ ਪਨੀਰ ਬਣੂਗਾ ਟਾਈਮ ਤੇ, ਹੁਣ ਤਾਂ ਪਹੁੰਚਣ ਵਾਲੀ ਹੋਣੀ, ਹੁਣ ਪਹੁੰਚੂ ਤਾਂ ਸਕੂਟਰੀ ਤੇ।
ਅੱਛਾ, ਮੈਂ ਬਾਹਰੇ ਖੜ ਜਾਣਾ।
ਆਹੋ।
ਉੱਥੇ ਪੁੱਤ ਬਾਹਲਾ ਬੋਲਣਾ ਨਹੀਂ ਹੈਗਾ, ਉਹਨਾਂ ਦਾ ਪਿੰਡਾਂ ਦਾ ਮਾਹੌਲ ਹੈਗਾ, ਠੀਕ ਆ?
ਠੀਕ ਹੈ ਮੰਮੀ।
ਆਪਾਂ ਸ਼ਹਿਰ ਦੇ ਰਹਿਣ ਵਾਲੇ ਆ, ਉਹ ਪਿੰਡਾਂ ਦੇ ਰਹਿਣ ਵਾਲੇ ਆਗੇ। ਆਹੋ, ਬਾਕੀ ਤੇਰੇ ਮਾਸੜ ਦਾ ਸੁਭਾਅ ਨਹੀਂ ਹੈਗਾ, ਨਾ ਤੇਰੀ ਮਾਸੀ ਦਾ।
ਨਹੀਂ ਬੋਲਦੀ ਨਾ ਮੰਮੀ, ਆਪ ਤਾਂ ਤੂੰ ਇੰਨੀ ਮਾਡਲ ਬਣ ਕੇ ਆ ਗਈ, ਇੰਨੇ ਸੋਹਣੇ ਕੱਪੜੇ ਪਾਈ ਫਿਰਦੇ ਆ, ਉਹਦਾ ਨੀ ਤੈਨੂੰ ਮਾਸੜ ਕੁਛ ਕਹਿੰਦਾ?
ਨਹੀਂ ਪੁੱਤ, ਮੈਨੂੰ ਨਹੀਂ ਤੇਰਾ ਮਾਸੜ ਕੁਛ ਕਹਿੰਦਾ ਹੈਗਾ।
ਮੇਰੇ ਬਾਰੇ ਕਹੂ ਹੈ।
ਤੈਨੂੰ ਤਾਂ ਆਪ ਕਹੀ ਨਹੀਂ ਵੀ ਤੂੰ ਸੂਟ ਪਾ ਕੇ ਆਉਣਾ ਸੀ।
ਹੁਣ ਅੱਜ ਕੱਲ ਦੇ ਕੁੜੀਆਂ ਪੈਂਟਾਂ ਹੀ ਪਾਉਂਦੀਆਂ।
ਆ ਨਾ ਤੇਰੀ ਮਾਸੀ ਕੇ ਨਾ ਸਾਲ ਹੋ ਗਿਆ, ਹਜੇ ਤੱਕ ਨਾ ਇਹ ਉਹ ਨਹੀਂ ਪਾਈ ਹੈਗੀ ਇਹਨਾਂ ਨੇ।
ਇਹਨਾਂ ਦਾ ਪਿੰਡ ਦਾ ਸਰਪੰਚ ਨੀ ਮੰਮੀ ਕੰਮ ਦਾ ਹੁੰਦਾ, ਆਪਣੀ ਵਰਗੀ ਥੋੜੀ ਆ ਵੀ ਸਾਰਾ ਕੰਮ ਕਰ।
ਆ ਦੇਖ ਲੈ, ਹਜੇ ਤੱਕ ਬਾਜਰੀ ਨਹੀਂ ਪਾਈ, ਕਿੱਦਾਂ ਦੇ ਪਾਈ ਹੈ ਆਹ ਰੋੜੀ।
ਹੁਣ ਅੰਦਰ ਲਾ ਦੋ ਸਕੂਟਰੀ।
ਬਸ ਕੋਈ ਨਾ, ਫੇਰ ਲਾ ਲਾਂਗੇ, ਹੁਣ ਗਰਮੀ ਬਹੁਤ ਆ।
ਆ ਫੜ ਚੱਟੇ ਮੈਂ ਤੋਂ ਨੀ ਸਮਝਦੀ ਇੰਨੀ ਕਰਨੀ। ਹੋ ਹੋ।
ਆਰਤੀ ਵਾਲਾ ਥਾਲ ਲੈ ਲੈ, ਸਜਾਵਾਂ ਆਰਤੀ ਕਰਦੀ ਜਦੋਂ ਆਊਗੀ, ਨਾਲੇ ਖੁਸ਼ ਹੋ ਜੂਗੀ ਵੀ ਮੇਰਾ ਜੀਜਾ ਮੇਰੀ ਆਰਤੀ ਲਾਈ ਜਾਂਦਾ ਹੈ। ਰੁੱਝ ਜਾਣਾ ਜਮੀ ਸ਼ਰਮ ਨਹੀਂ ਮੰਨਦਾ।
ਮੇਰੇ ਸਾਲੇ ਦੀ ਸਾਰਾ ਦਿਨ ਬੋਲੀ ਉਹ ਸਾਰਾ ਦਿਨ ਬੋਲੀ ਜਾਊ।
ਮੈਂ ਤਾਂ ਆਪੀ ਬੋਲਦੀ ਆ, ਮੇਰਾ ਤਾਂ ਤੇਲ ਮੱਚ ਗਿਆ, ਦੁੱਧ ਦਿਮਾਗ ਖਾਨਾ ਫਾਲਤੂ ਦਾ।
ਆ ਪਰਾਂ ਬਣਾ ਲਾ ਚੌਲ, ਸਾਲੀ ਚੌਲ ਖਾਣੀ ਜਾਤ।
ਰੁੱਝ ਜਾਣਾ ਲਹੂ ਪੀ ਛੱਡਿਆ।
ਮੇਰੇ ਸਾਲੀ ਸਾਰਾ ਦਿਨ ਚੌਲ ਹੀ ਚੌਲ ਬਣਾਈਏ, ਚੌਲ ਹੀ ਚੌਲ। ਹਾਂ ਹਾਂ ਹਾਂ, ਮੇਰੀ ਸਾਲੀ ਆ ਗਈ। ਹਾਂ ਹਾਂ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ਼੍ਰੀ ਅਕਾਲ ਮਾਸੜ।
ਅਕਾਲ, ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਹਾਂ ਹਾਂ।
ਸਾਰਾ ਦਿਨ ਲੜਦੀ ਰਿਹਾ ਕਰੋ ਮੇਰੀ ਭੈਣ ਨਾਲ।
ਓਏ ਚੌਲ ਹੀ ਬਣਾਈ ਜਾਂਦੇ ਆ, ਮਹਾ ਪਨੀਰ ਬਣਾ ਲੈ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਕੀ ਹਾਲ ਆ?
ਸਨੀ ਨੂੰ ਦੇਖਦੇ ਕਿੰਨਾ ਟਾਈਮ ਹੋ ਗਿਆ।
ਸਤਿ ਸ਼੍ਰੀ ਅਕਾਲ ਮਾਸੀ।
ਠੀਕ ਹੈ।
ਹਾਂ ਹਾਂ।
ਨਾਲੇ ਕੁੜੀ ਦੇ ਕੱਪੜੇ ਹੋਰ ਪਾਇਆ ਕਰ, ਸਲਵਾਰ ਸੂਟ ਪਾਇਆ ਕਰ।
ਮਾਸੜ ਪਾਣੀ ਤਾਂ ਪੀ ਲੈਣ ਦੇ, ਹੁਣ ਸਾਰਾ ਹੀ ਕਹਿਣ ਲੱਗ ਗਿਆ।
ਹਾਂ, ਕੁੜੀ ਨੂੰ ਪਾਣੀ ਨਾ ਧਾਣੀ ਬਿਠਾ ਤੇ ਏਸੀ ਚ ਲਿਜਾ ਕੇ,
ਹੋਰ ਕੀ ਆ,
ਉਹ ਕੋਈ ਅੱਛਾ, ਆ ਜਾਓ ਜੀ, ਆ ਜਾਓ, ਆ ਜਾਓ,
ਏਸੀ ਚ ਬਿਠਾ ਲੈ।
ਪੁੱਛਦਾ ਹੈ ਨੀ ਕੁਛ, ਹੁਣ ਸਰ ਪੈਂਟਾਂ ਬਾਰੇ ਬੋਲਦਾ।
ਆ ਜਾਓ ਜੀ, ਆ ਜਾਓ, ਆ ਜਾਓ, ਬਹਿ ਜਾਓ, ਬਹਿ ਜਾਓ। ਉਰੇ ਆ ਜਾ, ਉਰੇ, ਉਰੇ, ਉਰੇ ਬੈਠ ਤੂੰ, ਉੱਥੇ ਬਹਿ ਕੁੜੀ।
ਬਸ ਬਸ ਜੀ, ਇੱਥੇ ਠੀਕ ਆ ਜੀਜਾ।
ਪਹਿਲੇ ਮੰਮੀ ਦੇਖੀ ਪਾ।
ਚੱਲ ਕੋਈ ਨਾ, ਇੱਥੇ ਠੀਕ ਆ।
ਹੋਰ ਠੀਕ ਹੈ ਘਰੇ ਪਰਿਵਾਰ?
ਹਾਂਜੀ ਹਾਂਜੀ, ਠੀਕ ਆ, ਵਧੀਆ। ਤੁਸੀਂ ਦੱਸੋ?
ਵਧੀਆ। ਸਾਡੂ ਕਿਵੇਂ ਮੇਰਾ?
ਸਾਡੂ ਠੀਕ ਆ ਤੁਹਾਡਾ?
ਅੱਛਾ,
ਕਿਵੇਂ ਝੋਨਾ ਲਾਤਾ?
ਬਸ ਲਾ ਦੇ ਕੱਲ ਨੂੰ।
ਅੱਛਾ, ਚਲੋ ਵਧੀਆ ਗੱਲ।
ਹੂੰ, ਕਿਹੜੀ ਕਲਾਸ ਹੋ ਗਈ ਭਾਈ ਕੁੜੀ ਤੂੰ?
ਬੀਏ ਕਰਦੇ ਮਾਸੜ ਮੈਂ।
ਬੀਏ ਚੱਲ ਵਧੀਆ, ਸਾਡੇ ਵਾਲਾ ਵੀ ਪੜਦਾ ਹੈ, ਪਤਾ ਨਹੀਂ ਕਿਹੜੀ ਕਲਾਸ ਚ ਆ, ਨਾ ਪਤਾ ਨਾ।
ਹੂੰ। ਅੱਛਾ।
ਕਿੱਥੇ ਆ ਰਣਜੋਤ?
ਕਿਉਂ ਤੁਹਾਨੂੰ ਕਿਉਂ ਨਹੀਂ ਪਤਾ?
ਉਹਦਾ ਗਿਆ ਹੋਇਆ ਕਾਲਜ, ਆਥਣੇ ਆਊ ਚਾਰ ਪੰਜ ਵਜੇ।
ਪੜ੍ਹ ਪੜਦਾ ਪੁੜਦਾ ਵੀ ਕਾਲਜ ਕਿ ਐਵੇਂ ਫਿਰਦਾ ਰਹਿੰਦਾ ਕੁੜੀਆਂ ਨਾਲ?
ਮੈਨੂੰ ਤਾਂ ਭਾਈ ਪਤਾ ਨਹੀਂ, ਇਹਨੂੰ ਪਤਾ ਤੇਰੀ ਮਾਸੀ ਨੂੰ।
ਕਾਲਜ ਗਿਆ ਵਾ?
ਦੇਖਿਆ ਕਰੋ ਕਾਲਜ ਆ ਕੇ।
ਨਾ, ਉਹਨੂੰ ਛੁੱਟੀਆਂ ਨਹੀਂ ਹੋਈਆਂ।
ਉਹ ਕਾਂ ਨੂੰ ਸਾਨੂੰ ਤਾਂ ਇਹ ਕਹਿ ਕੇ ਮਾਰਦਾ ਬਹਾਨਾ ਮੇਰਾ ਕਾਲਜ ਜਾਂਦਾ, ਖਬਰਾਂ ਕਿੱਥੇ ਜਾਂਦਾ।
ਅੱਛਾ।
ਦੇਖਿਆ ਕਰੋ ਫਿਰ ਤੁਸੀਂ।
ਉਹ ਭਾਈ ਮੈਂ ਹੁਣ ਕਿੱਧਰ ਕਿੱਧਰ ਹੋ ਜਾ, ਇਹਦਾ ਨਾਂ ਇਹਨੂੰ ਦੱਸ ਕੇ ਜਾਂਦਾ ਸਾਰਾ ਕੁਝ।
ਕਰਦਾ ਕੀ ਹੈ ਫਿਰ ਉਹ ਕਾਲਜ?
ਪਤਾ ਨਹੀਂ ਮੈਨੂੰ ਕੀ, ਮੈਨੂੰ ਤਾਂ ਆਪ ਹੀ ਕਰਦੀ ਕਾਲਜ ਗਿਆ ਹੋਇਆ ਮਾਂ ਜੱਗਾ ਭਾਈ
ਲਵੀ, ਤੈਨੂੰ ਕਿੰਨੇ ਵਾਰ ਸਮਝਾਇਆ ਵੀ ਇੰਨੇ ਅੰਤਰੇ ਹੀ ਲਈਦੇ ਹੁੰਦੇ, ਘੱਟ ਬੋਲੀਦਾ ਹੁੰਦਾ ਪੁੱਤ।
ਠੀਕ ਆ ਮੈਮ। ਮੈਂ ਤਾਂ ਬਾਹਰ ਹੀ ਗਈ ਨਾ, ਤੁਸੀਂ ਗੱਲਾਂ ਕਰ।
ਲੈ ਬਹਿ ਜਾ ਹੁਣ ਇੱਥੇ ਬਾਹਰੇ ਬਹਿਨੀ ਆ।
ਨਾ ਬਾਹਰੇ ਬੈਠੂ ਇਹਦਾ।
ਹੂੰ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਆ, ਵਧੀਆ।
ਚੱਲ ਵਧੀਆ ਵਧੀਆ।
ਲੈ ਭੈਣ ਨੇ ਬਾਹਲਾ ਹੀ ਟਾਈਮ ਲਾਤਾ ਪਾਣੀ ਲਿਆਉਣ ਨੂੰ।
ਪਾਣੀ ਲਿਆ ਦੇ, ਐਂ ਕਰ ਜੂਸ ਹੀ ਲਿਆ ਦੇ, ਮੇਰੀ ਸਾਲੀ ਆਈ ਐ।
ਹਮ।
ਜੂਸ ਲਿਆ ਕੇ ਦਊ ਜੂਸ। ਪਾਣੀ ਦਾ ਕੀ ਪੀਣਾ, ਪਾਣੀ ਦਾ ਰੋਜ਼ ਹੀ ਪੀਣੀ ਐ ਤੂੰ।
ਨਾ ਜੀਜੂ, ਮੈਂ ਤਾਂ ਜੂਸ ਪੀਂਦੀ ਨਹੀਂ ਹੈਗੀ।
ਪਾਣੀ ਲਿਆਤਾ, ਜੂਸ ਤਾਂ ਲਿਆਉਂਗੀ।
ਦੀਦੀ, ਪਾਣੀ ਬਾਹਲਾ ਹੀ ਠੰਡਾ ਗਾ।
ਮੇਰੀ ਗੱਲ ਸੁਣ, ਪਾਣੀ ਪੀ ਕੇ ਤੇਰੇ ਵਾਂਗੂ ਇਹਨੂੰ ਜ਼ਿਆਦਾ ਢਿੱਡ ਤਾਂ ਨਹੀਂ ਵਧਾਉਣਾ, ਹਜੇ ਹੁਣ ਠੀਕ ਆ ਇਹ।
ਉਹ
ਮੈਂ ਤਾਂ ਜੀਜੂ ਡੇਟਿੰਗ ਕਰਦੀ ਆ ਹੁਣ।
ਵਾਹ, ਆ ਤੈਨੂੰ ਨਹੀਂ ਪਤਾ,
ਕੀ ਕਰਦੀ ਐ
ਡੇਟਿੰਗ।
ਆ ਡਾਈਟਿੰਗ ਤੇ ਲੱਗੀ ਹੋਈ ਆ ਇਹ।
ਇਹ?
ਆਹੋ।
ਤੂੰ ਵੀ ਲੱਗ ਜਾ ਮੇਰੇ ਸਾਲੀ ਦੇ ਕਾਸੇ ਤੇ।
ਹਾਏ ਵੇ, ਮੈਂ ਤਾਂ ਪਤਲੀ ਆ, ਮੈਂ ਕੀ ਮੋਟੀ ਆ, ਤੂੰ ਲੱਗ
ਤੂੰ ਐਂ ਕਰ ਹੁਣ ਮੇ- ਮੇਰੀ ਗੱਲ ਸੁਣ, ਤੂੰ ਪਿੰਡ ਜਾ, ਚਾਰ ਪੰਜ ਦਿਨ ਹੈਗੀ ਆ ਮੇਰੀ ਸਾਲੀ ਦੇ। ਹੋਰ
ਲੈ ਜੀਜੂ, ਅਸੀਂ ਤਾਂ ਦੀਦੀ ਨੂੰ ਮਿਲਣ ਆਇਆ, ਤੂੰ ਕਹਿੰਦਾ ਪਿੰਡ ਜਾ ਆਵੇ।
ਉਹ ਇਹ ਉਹਨੂੰ ਭੇਜ ਦੇਣੇ ਤੋਂ ਕੀ ਕਰਾਉਣਾ ਉਰੇ।
ਲੈ
ਸਦਾ ਲਈ ਨਾ ਵਗ ਜਾ।
ਬਾਗ ਜਾ, ਇਹਨੂੰ ਰੱਖ ਲੂੰ ਮੈਂ ਤਾਂ ਆ ਲਿਆ ਬੈਠੀ।
ਰੱਖ ਲੂੰ। ਮਾੜੀ ਮੋਟੀ ਸ਼ਰਮ ਮੰਨ, ਆ ਬਰਾਬਰ ਦਾ ਮੁੰਡਾ ਹੋ ਰਿਹਾ ਵਿਆਹੁਣ ਵਾਲਾ।
ਦੀਦੂ, ਜੀਜੂ ਆ ਗੱਲਾਂ ਕਰਦਾ ਸੋਹਣੀ ਨਹੀਂ ਲੱਗਦਾ ਨਾ, ਮੇਰਾ ਖਰਚਾ ਨਾ ਤੇਥੋਂ ਚੱਕ ਨਹੀਂ ਹੋਣਾ।
ਹੂੰ। ਉਹ ਮੈਂ ਕਿਹੜਾ ਆਪਾਂ ਤਾਂ ਰੋਜ਼ ਪਨੀਰ ਖਾਇਆ ਕਰਾਂਗੇ, ਤੂੰ ਦੇਖੀ ਜਾ।
ਮੈਂ ਪਨੀਰ ਨਹੀਂ ਖਾਂਦੀ ਜੀਜੂ, ਮੇਰਾ ਤਾਂ ਦਸ ਹਜ਼ਾਰ ਦਾ ਆਹ ਆਉਂਦਾ ਆ, ਜਿਹੜੇ ਆ ਪਾਊਡਰ ਜੇ ਨੇਗੇ।
ਹੂੰ। ਓਏ ਪਾਊਡਰ ਦਾ ਮੈਂ ਬੋਰੀ ਲਿਆ ਦਿਆ ਕਰੂੰ ਇਕੱਠੀ।
ਉਵੇਂ ਨਹੀਂ ਦੀਦੂ ਜੀਜੂ, ਇਹਦੇ ਡੱਬੇ ਆਉਂਦੇ ਨੇਗੇ, ਹਰਬਲ ਵਾਲਿਆਂ ਦਾ ਖਾਂਦੀ ਆ ਮੈਂ ਤਾਂ ਪ੍ਰੋਡਕਟ ਜੇ।
ਹਾਂ, ਚੱਲ ਜਿਹੜਾ ਮਰਜ਼ੀ ਖਾਣੀ ਆ, ਸਾਰਾ ਕੁਝ ਖਵਾ ਦੂੰ। ਹੋਰ ਸੁਣਾ ਫਿਰ, ਠੀਕ ਠਾਕ?
ਠੀਕ ਠਾਕ ਆ ਜੀਜੂ, ਕਹੀ ਤਾਂ ਜਾਂਦਾ ਵੀ ਸਾਰਾ ਕੁਝ ਖਵਾ ਦੂੰ, ਤੇਰੇ ਘਰ ਦੇ ਗੇਟ ਦਾ ਨਾ ਬਾਹਰ ਦੂਜੇ ਪਾਸੇ ਹੋ ਜੂ।
ਹਾਂ। ਹੂੰ। ਉਹ ਮੈਂ ਕਹਿਣਾ ਕੁਛ ਨਹੀਂ ਹੁੰਦਾ, ਆਪਾਂ ਗੇਟ ਹੀ ਬੰਦ ਕਰ ਦਾਂਗੇ।
ਲੈ ਉਹ ਤਾਂ ਮੇਰੇ ਵਾਲਾ ਹੀ ਆ ਜਿਹੜਾ ਮੇਰੇ ਖਰਚੇ ਚੱਕੀ ਜਾਂਦਾ ਗਾ।
ਹਾਂ, ਉਹਦਾ ਤੂੰ ਬਾਹਲੀ ਸੋਹਣੀ ਆ, ਮੈਨੂੰ ਪਸੰਦ ਸੀ ਪਹਿਲੇ ਦਿਨ ਹੀ।
ਹਾਂ ਜੀਜੂ, ਆ ਗੱਲਾਂ ਤੇਰੇ ਮੂੰਹੋਂ ਸੋਹਣੀਆਂ ਨਹੀਂ ਲੱਗਦੀਆਂ, ਪਹਿਲਾ ਰਿਸ਼ਤਾ ਮੇਰਾ ਹੀ ਆਉਂਦਾ ਸੀ ਤੈਨੂੰ।
ਓਏ ਅੱਛਾ, ਓਏ
ਤੂੰ ਬਈ ਮਾੜੀ ਮੋਟੀ ਸ਼ਰਮ ਮੰਨ, ਤੈਨੂੰ ਇਹ ਗੱਲਾਂ ਸੁਝਦੀਆਂ ਨੇ ਜਿਹੜੀਆਂ ਗੱਲਾਂ ਤੂੰ ਮੁੰਡੇ ਨਾਲ ਕਰਨ ਲੱਗ ਰਿਹਾ? ਨਹੀਂ ਤੂੰ ਵੀ ਸਮਝਾ ਦਿਆ ਕਰ ਮਾੜੇ ਮੋਟਾ।
ਦੇਖ ਲੈ ਦੀਦੀ, ਕੀ ਸਮਝਾਵਾਂ, ਦੇਖ ਲੈ ਦੀਦੀ, ਉਹ ਤਾਂ ਕਹਿੰਦਾ ਸੀ ਮੈਨੂੰ ਅਕੇ ਇਹ ਪਸੰਦ ਨਹੀਂ ਹੈਗੀ, ਅਕੇ ਕਿਰਲੀ ਜੀ ਆ, ਸੁੱਕੀ ਜੀ, ਉਹ ਤਾਂ ਤੈਨੂੰ ਪਸੰਦ ਕਰਕੇ ਬਹਿ ਗਿਆ, ਹੁਣ ਇਹਨੂੰ ਮੈਂ ਸੋਹਣੀ ਲੱਗਣ ਲੱਗ ਗਈ।
ਓਏ ਉਦੋਂ ਤੂੰ ਭਾਈ ਸੋਹਣੀ ਘੱਟ ਤੀ, ਹੁਣ ਹੁਣ ਤਾਂ ਤੂੰ ਹੀ ਮੈਡਮ ਬਣੀ ਪਈ ਐ।
ਲੈ
ਹੁਣ ਤਾਂ ਇਹਦੇ ਨਾਲ ਫੁੱਲ ਲੱਗ ਗਏ।
ਹੁਣ ਲੱਗੇ ਪਰਾਂ ਵਗ ਜਾ ਤੂੰ।
ਲੱਗ ਗਏ। ਆਹੋ, ਮੈਂ ਵਗ ਜਾ।
ਹੂੰ।
ਉਹ ਤਾਂ ਬਥੇਰਾ ਆਲ ਦੁਆਲੇ ਫਿਰਦੇ ਰਹਿੰਦੇ ਸੀਗੇ, ਇਸ ਤੇ ਇਹਨਾਂ ਦਾ ਰਿਸ਼ਤਾ ਲੈਣਾ, ਛੋਟੀ ਦਾ ਲੈਣਾ, ਛੋਟੀ ਦਾ ਲੈਣਾ। ਉਹਨਾਂ ਨੇ ਕਿਹਾ ਤੈਨੂੰ
ਉਹ ਮੇਰੇ ਫੁੱਟ ਗਏ ਕਰਮ ਜੇ ਕਿ
ਕਰਮ ਤਾਂ ਮੇਰੇ ਫੁੱਟ ਕੇ, ਤੇਰੇ ਕਾਹਨੂੰ ਫੁੱਟਣ ਨੇ? ਰੁੜ ਜਾਣਿਆ
ਚਲੋ ਅਹ, ਦੀਦੀ ਕਾਹਨੂੰ ਲੜਦੇ ਹੋ? ਕਰਮ ਤਾਂ ਜਿਹਦੇ ਫੁੱਟ ਗਏ ਫੁੱਟ ਗਏ, ਮੇਰੇ ਤਾਂ ਕਰਮ ਜਾਗ ਪਏ ਜੀਜੂ। ਮੈਂ ਸਹੁੰ ਮਹਾਰਾਜ ਦੀ, ਜੇ ਕਿਤੇ ਮੇਰਾ ਤੇਰੇ ਨਾਲ ਰਿਸ਼ਤਾ ਹੋ ਜਾਂਦਾ ਨਾ, ਇਹ ਤਾਂ ਸਾਰਾ ਦਿਨ ਮੈਂ ਘੱਟਾ ਢੋਈ ਜਾਂਦੀ ਹੈ।
ਸੌਂ ਖਾ। ਕਿਵੇਂ?
ਮੇਰੇ ਵਾਲਾ ਦਾ ਭੋਰਾ ਕੰਮ ਨਹੀਂ ਕਰਨ ਦਿੰਦਾ।
ਜਦ ਤੂੰ ਚਾਹ ਬਣਾ ਲਿਆ, ਅਸੀਂ ਗੱਲਾਂ ਕਰਦੇ ਹਾਂ ਜੀ।
ਹਜੇ ਗੱਲਾਂ ਹੋਣੀਆਂ ਨੇ।
ਬਸ ਜੀਜੂ ਕਰ ਰਹੀਆਂ ਗੱਲਾਂ। ਚੱਲ ਦੀਦੀ ਮੈਂ ਤੇਰੇ ਨਾਲ ਹੀ, ਮੈਂ ਦੀਦੀ ਕੋਲ ਹੀ ਜਾ।
ਤੂੰ ਬਹਿ ਜਾ ਦੋ ਮਿੰਟ, ਮਸਾਂ ਤੂੰ ਆਈ ਐ।
ਕੋਈ ਨਾ ਜੀਜੂ,
ਉਹ ਤੂੰ ਮੈਨੂੰ ਮਿਲਣ ਆਈ ਐ। ਹਾਏ ਹਾਏ, ਮੇਰੀ ਸਾਲੀ ਬਾਹਲੀ ਘੈਂਟ ਆ ਯਾਰ, ਕੀ ਕਰਾਂ ਮੈਂ? ਇਹ ਮੇਰੇ ਸਾਲੀ ਦੀ ਬੂਚੜ ਕਿੱਥੇ ਪੱਲੇ ਪਈ ਗਈ ਮੇਰੇ, ਜਾਂਦੀ ਦੀ ਕਿਸੇ ਪਾਸੇ, ਪਰ ਉਹ ਮਰ ਜਾ ਕਿਸੇ ਖੂਹ 'ਚ, ਖੂਹ ਖੇੜੇ ਚ। ਮਾਰ ਕੇ ਚੀਰੀ ਨਾ ਪਾਉਣ ਸਾਰੀ ਕੰਮ ਲਾ ਲਈ ਵਿਚਾਰੀ, ਇਹ ਕਿਤੇ ਕੰਮ ਕਰਨ ਵਾਲੀ ਐ।
ਕੋ ਕੋਈ ਨਾ ਜੀਜੂ, ਫਿਰ ਕੀ ਹੋ ਗਿਆ, ਮੈਂ ਕਿਹੜਾ ਲਿੱਸੀ ਹੋ ਜੂੰਗੀ।
ਚਲ ਵਧੀਆ ਵਧੀਆ ਚੀਰ ਲੈ ਗੋਰੇ ਗੋਰੇ ਹੱਥਾਂ ਨਾਲ।
ਹਾਂਜੀ ਕੋਈ ਨਾ ਜੀਜੂ।
ਓ ਤੂੰ ਤਾਂ ਛੱਡ ਦੇ ਖਹਿੜਾ ਇਹਦਾ,
ਲੈ
ਆ ਟੂਟੀਆਂ ਤੁਹਾਨੂੰ ਰੱਖੇ ਕਰਨ ਚ ਖਾਣ ਵੇਲੇ ਤੈਨੂੰ ਪਰਾਂ ਧਰ ਦਿਆ ਕਰੋ।
ਗੀਤ ਸੁਣਦੇ ਮਾਸੜ।
ਗੀਤ ਸੁਣਦੇ ਨਾਲੇ ਹੋਰ
ਦੀਦੀ ਤੁਸੀਂ ਵੀ ਖਾ ਲਓ, ਆਜੋ ਬਹਿ ਜਾਓ।
ਬਸ ਪਤਾ ਨਹੀਂ
ਮੰਮੀ ਨਿੰਬੂ ਦਿਓ।
ਹਾਂ ਨਿੰਬੂ ਦਿੰਨੀ ਪੁੱਤ,
ਆ ਤੇਰੀ ਮਾਸੀ ਤੋਂ ਲੈ ਲੈ।
ਤੇਰੀ ਮਾਸੀ ਵੀ ਹੱਲੀ ਫਿਰਦੀ ਹੈਗੀ।
ਆ ਪਹਿਲੇ ਨੇ
ਕਹਿੰਦੀ ਤੇਰੀ ਕਹਿੰਦੀ ਤੇਰੀ ਮਾਸੀ ਤੋਂ ਲੈ ਲੈ ਨਿੰਬੂ, ਦੇਖ ਲੈ।
ਕੋਈ ਤਾਂ ਹੀ ਰਹਿੰਦਾ ਪਾਰਾ। ਹੂੰ
ਆਏ ਨੀ ਕਹਿੰਦੀ ਵੀ ਤੇਰੀ ਮੰਮੀ ਤੋਂ ਲੈ ਲੈ ਨਿੰਬੂ।
ਨਹੀਂ ਦਿਮਾਗ ਚੱਟ ਜਾਂਦਾ, ਤੈਨੂੰ ਪਤਾ ਹੀ ਤਾਂ ਹੈਗਾ ਇਹ ਬੋਲਦਾ ਵਾ।
ਨਾ ਦੀਦੀ ਲੈ।
ਲੈ ਆ ਗਿਆ ਪੁੱਤ ਵੀ, ਆ ਜਾ ਪੁੱਤ।
ਹਾਂ ਮਾਸੀ, ਸਤਿ ਸ਼੍ਰੀ ਅਕਾਲ ਮਾਸੀ।
ਆ ਗਿਆ ਉਹ ਮੁੰਡਾ, ਲੈ ਮੁੰਡਾ ਆ ਗਿਆ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਕਿਵੇਂ ਲਵੀ?
ਆਉਣੀ ਆ।
ਵਧੀਆ ਵਧੀਆ।
ਕੋਈ ਕਿਤਾਬ ਤੇਰੇ ਹੱਥ 'ਚ ਨਹੀਂ,
ਬਹਿ ਜਾ ਰਣਜੋਤ।
ਤਾਬਾ ਤਾਂ ਬਹੁਤ ਸੈਮੀਨਾਰ ਦੀ ਮੰਮੀ ਮੈਂ
ਬਹਿ ਜਾ ਪੁੱਤ, ਬਹਿ ਜਾ। ਪਾਣੀ ਲੈ ਕੇ ਦਾ ਪੁੱਤ ਤੈਨੂੰ।
ਤੁਸੀਂ ਨਾ ਆਏ ਨਾ ਪਿਆ ਕਰੋ, ਜਵਾਕ ਨੂੰ ਆਉਣ ਸਾਰੇ ਘੂਰਨ ਲੱਗ ਗਏ।
ਆ ਪਾਣੀ ਪੀ ਲੈ ਪਹਿਲਾਂ, ਫਿਰ ਲਿਆਉਣੀ ਆ।
ਕੋਈ ਕਹਿ ਨੂੰ ਆ ਤੂੰ ਦੇਖ ਲੈ, ਕੋਈ ਕਿਤਾਬ ਹੈਗੀ ਹੱਥ 'ਚ? ਕਹਿੰਦਾ ਮੈਂ ਕਾਲਜ ਗਿਆ ਤੇ
ਚੱਲ ਕੋਈ ਨਾ, ਪੁੱਛਣਾ ਹੁੰਦਾ ਬੱਚੇ ਨੂੰ, ਟਕਿਆਈ ਨਾ ਪੁੱਛੋ। ਹੈ ਇਹ ਕੀ ਹੋਇਆ ਵੀ ਆਉਂਦੇ ਨਹੀਂ ਮਗਰ ਪੈ ਜਾਓ।
ਉਹ
ਹੋਰ ਮਾਸੀ ਬਹੁਤ
ਉਥੇ ਪੂਰਾ ਖੇਤ ਖੂਤ ਵਗ ਜਾ ਕਰ ਭਾਈ,
ਜਾਣਾ ਤਾਂ ਮੈਂ ਐਤਵਾਰ ਨੂੰ
ਵਗ ਜਾ ਕਰੂਗਾ, ਹੁਣ ਤਾਂ ਆਇਆ। ਪਿਆਜ਼ ਲੈ ਨਾ ਪੁੱਤ, ਤੈਨੂੰ ਜੇ ਪਾਉਣਾ ਵਿੱਚੋਂ
ਬਸ।
ਹੋਰ ਲਿਆ ਦੇ ਕੁਛ ਪਿਆ ਹੈਗਾ, ਹੋਰ ਸਮਾਨ ਪਾ ਦੇ।
ਲਿਆ ਦੂੰਗੀ ਫਿਰ, ਤੈਨੂੰ ਕੀ ਤਕਲੀਫ ਹੋ ਗਈ? ਆ ਦਹੀਂ ਪਾ ਲੈ ਪੁੱਤ ਜੇ ਪਾਣੀ ਆ,
ਜੀਜੂ ਖੀਰਾ ਖਾਓਗੇ?
ਨਾ ਮੈਂ ਨਹੀਂ,
ਮੂੰਹ ਚ ਪਾ ਦੇ।
ਕਿਉਂ?
ਨਾ
ਲੈ ਦੱਸ, ਕਹਿੰਦੀ ਮੂੰਹ ਚ ਪਾ ਦੇ।
ਹੋਰ ਫਿਰ ਚੱਕ ਲੂ।
ਤੇਰੀਆਂ ਵੀ ਉਹੀ ਗੱਲਾਂ ਰਹੀਆਂ।
ਨੀ ਭੈਣੇ, ਚੱਕ ਲੂਗਾ, ਹੁਣ ਚੱਕ ਨਹੀਂ ਸਕਦਾ।
ਹਮ, ਲੈ ਲਵੀ ਪੁੱਤ,
ਉਧਰ ਧਰ ਦੇ ਰਣਜੋਤ ਨੂੰ ਵੀ।
ਲੈ ਰਣਜੋਤ,
ਮੇਰੀ ਸਾਲੀ ਤੋਂ ਸਿੱਖ ਲੈ ਕੁਛ, ਦੇਖ ਲੈ ਐ ਖੀਰੇ ਖੂਰੇ ਖਵਾਉਂਦੀ ਆ ਮੈਨੂੰ। ਉਹ ਮੇਰੇ ਸਾਲੀ ਦੀ ਕੁਛ ਨਹੀਂ ਖਵਾ ਕੇ ਰਾਜੀ।
ਲੈ ਪੁੱਤ।
ਆਹੋ, ਮੈਂ ਤਾਂ ਆਪੀ ਨੀ ਖਵਾ ਕੇ ਰਾਜੀ। ਅਹੀ ਨੀ ਮੈਂ ਸੂਈ ਹੋਈ ਪਈ ਆ ਨੇ ਨਾ ਖਵਾਉਂਦੀ।
ਹੂੰ ਹੂੰ ਨਾ ਤੂੰ ਤੂੰ ਘੱਟ ਹੈ।
ਹਾਏ ਜੀਜੂ, ਲੜਦੇ ਬਹੁਤ ਜ਼ਿਆਦੇ ਹੋ ਤੁਸੀਂ ਤਾਂ।
ਮੇਰੇ ਸਾਲ ਜੀ ਰੋਜ਼ ਹੀ ਆ ਚੌਲ ਜਿਹੇ ਬਣਾ ਕੇ ਧਰ ਲੂਗੀ, ਤੂੰ ਰੋਟੀ ਰਾਟੀ ਲਾ ਲਿਆ ਕਰ।
ਇਹ ਗਰਮੀਆਂ ਠੰਡੇ ਹੁੰਦੇ ਨੇ, ਹੁਣ ਸਾਰਾ ਦਿਨ ਅੰਨ ਤਾਂ ਨਹੀਂ ਖਾਈ ਜਾਣਾ।
ਹੂੰ ਹੂੰ
ਜੀਜੂ, ਤੁਸੀਂ ਖਾਂਦੇ ਪੀਂਦੇ ਵੀ ਲੜਦੇ, ਮੈਨੂੰ ਲੱਗਦਾ ਸੌਂਦੇ ਵੀ ਲੜਦੇ ਹੋਵੋਗੇ।
ਹੋਰ ਮਾਸੀ, ਇਹਦਾ ਐਂ ਲੜੀ ਜਾਂਦੇ ਰਹਿੰਦੇ ਆ।
ਪੁੱਤ, ਤੂੰ ਤਾਂ ਪੜ੍ਹਿਆ ਲਿਖਿਆ ਮਾੜਾ ਮੋਟਾ ਤੂੰ ਸਮਝਾ ਦਿਆ ਕਰ।
ਮੇਰੀ ਸੁਣਦੇ ਹੁਣ ਤਾਂ ਸਿਆਣੇ ਨਾ ਹੋਏ।
ਹੂੰ, ਅਹ ਜੀਜੂ, ਤੁਸੀਂ ਮਿੱਠੇ ਚੌਲ ਖਾਂਦੇ ਹੋ ਹੈ?
ਮੈਂ ਮਿੱਠੇ ਖਾ ਕੇ ਰਾਜੀ, ਮੈਂ ਮਿੱਠਾ ਰਹਿਣਾ।
ਨੀ ਭੈਣੇ ਮੇਰੀ,
ਮਿੱਠਾ ਨਹੀਂ ਰਹਿੰਦਾ, ਤਾਈਓ ਤਾਂ ਪਾਟਣ ਤੇ ਹੋਇਆ ਪਿਆ ਇੰਨਾ ਮਿੱਠਾ ਖਾਣਾ।
ਤਾਂ ਹੀ ਤਾਂ ਮੈਂ ਕਹਿੰਦੀ ਆ ਮਿੱਠਾ ਖਾ ਖਾ ਕੇ ਢਿੱਡ ਵਧਾ ਰੱਖਿਆ।
ਦੀਦੀ, ਇਹਨੂੰ ਪਤਾ ਕੀ ਆ, ਗ੍ਰੀਨ ਟੀ ਦਿਆ ਕਰੋ ਨਾ ਤੇ ਪੀਣ ਨੂੰ, ਨਾ ਇਹਨੂੰ ਫਿੱਕੀ ਚਾਹ ਦਿਆ ਕਰੋ ਜੀ, ਚਾਹ ਬਿਨਾਂ ਸਰਦਾ ਨਹੀਂ।
ਅਸੀਂ ਉਸ ਦਿਨ ਦਾ
ਐਡੀ ਬੋਤਲ ਪੀਂਦਾ ਆਪਣੇ ਦਾਰੂ ਦੀ, ਗ੍ਰੀਨ ਟੀ ਕੀ ਕਰੂਗੀ?
ਹਾਏ ਜੀਜੂ, ਇਹੋ ਜਿਹੇ ਕੰਮ ਤੁਸੀਂ ਕਾਹਤੋਂ ਕਰਦੇ ਹੋਗੇ?
ਹਾਂ,
ਉਹੀ ਹੈ ਜੀ ਗ੍ਰੀਨ ਟੀ ਮਾਸੀ।
ਹਾਂ ਉਹੀ ਆ ਦਾ ਉਹੀ ਹੈ ਮੇਰੇ।
ਆਪੀ ਵਿਚਾਰਨ ਦੀ ਡੋਲ ਦੀ ਦਾਲ ਕਹਿੰਦਾ ਡੋਲ ਡੋਲ ਕਰਨਾ।
ਚੱਲ ਕੋਈ ਨਾ, ਹੁਣ ਮੇਰੀ ਸਾਲੀ ਆ ਗਈ, ਨਹੀਂ ਪਿਉ ਦੋ ਦਿਨ ਗੱਡੀ ਕੀ ਗੱਲ ਹੈ।
ਦੇਖ ਜੀਜੂ, ਜੇ ਤਾਂ ਤੁਸੀਂ ਪੀਣੀ ਆ ਸ਼ਰਾਬ, ਫਿਰ ਤਾਂ ਮੈਂ ਚਲੀ ਜਾਣਾ, ਰਹਿਣਾ ਨਹੀਂ ਹੈਗਾ ਅੱਜ, ਠੀਕ ਆ? ਜੇ ਤੁਸੀਂ ਨਹੀਂ ਪੀਂਦੇ ਫਿਰ ਚੱਲ ਮੈਂ ਦਸ ਦਿਨ ਲਾ ਲੂੰਗੀ।
ਮੈਂ ਜਮੀ ਨਹੀਂ ਪੀਂਦਾ, ਤੂੰ ਮਹੀਨਾ ਰਹਿ, ਨਾਲੇ ਮੇਰੀ ਗੱਲ ਛੁੱਟ ਜੂ।
ਠੀਕ ਆ ਜੀ।
ਇੱਥੇ ਰਹਿ ਗੋ ਮਾਸੀ, ਕੀ ਪਤਾ ਦਾਰੂ ਛੱਡ ਦੇ ਜਿਹੜੀ।
ਹਾਂ ਹਾਂ ਪੁੱਤ, ਉਹ ਤਾਂ ਠੀਕ ਆ। ਪੁੱਤ, ਤੇਰਾ ਹਜੇ ਕਾਲਜ ਲੱਗਦਾ ਗਾ? ਛੁੱਟੀਆਂ ਨਹੀਂ ਹੋਈਆਂ ਤੁਹਾਨੂੰ?
ਉਹ ਟ੍ਰੇਨਿੰਗ ਜੀ ਚੱਲਦੀ ਹੈ ਭੰਗੜੇ ਦੀ।
ਅੱਛਾ ਅੱਛਾ। ਪੁੱਤ, ਮੈਂ ਤਾਂ ਐਂ ਕਹਿੰਦੀ ਸੀਗੀ ਵੀ ਛੁੱਟੀਆਂ ਨੇ, ਆਪਾਂ ਸ਼ਿਮਲੇ ਨਾਲ ਚੱਲੀਏ।
ਹਾਂ ਹਾਂ ਸਿਮਲੇ, ਹਾਂ ਮੈਂ ਵੀ ਚੱਲੂ, ਮੈਂ ਵੀ ਚੱਲੂ, ਮੈਂ ਜਾਊਂ।
ਹੋ ਤੁਸੀਂ ਕੀ ਕਰਨਾਗਾ ਜੀ? ਨਾ ਮੇਰੀ ਦੀਦੀ ਕਿਤੇ ਗਈ ਨਹੀਂ, ਦੀਦੀ ਆਊ।
ਨਾ ਮੈਨੂੰ
ਕੋਈ ਇਹ ਨਹੀਂ ਜਾਂਦਾ, ਬਰਫ਼ ਤੋਂ ਡਰ ਲੱਗਦਾ ਇਹਨੂੰ ਉਹਦਾ।
ਨਹੀਂ, ਮੇਰੀ ਗੱਲ ਸੁਣ, ਪਹਾੜਾਂ ਤੇ ਚੜ ਜੂਗਾ ਇਹ? ਜੇ ਕਿਤੇ ਰੁੜ ਗਿਆ ਇਹਦੀ ਤਾਂ ਹੱਡੀ ਪਸਲੀ ਨਹੀਂ ਤੇ ਆਉਣੀ, ਮੈਂ ਤੈਨੂੰ ਦੱਸਾਂ।
ਬਾਰੀ ਤੇਰੇ
ਦੀਦੀ, ਤੂੰ ਤਾਂ ਮੇਰੇ ਮੂੰਹ ਦੀ ਗੱਲ ਹੀ ਫੜਦੀ, ਇਹੀ ਗੱਲ ਮੈਂ ਕਹਿਣ ਲੱਗੀ ਸੀ ਵੀ ਜੀਜੂ ਤੋਂ ਉੱਤੋਂ ਚੜਿਆ ਨਹੀਂ ਜਾਣਾ ਉੱਥੇ।
ਮੈਂ ਚੜ ਦੂੰ ਇਹਨੂੰ, ਲੈ ਜਾਂਦੇ ਆਪਾਂ ਦੋਏ ਚੱਲਾਂਗੇ।
ਹੂੰ।
ਹੋਰ ਜਦੋਂ ਕੀ ਕਰਾਉਣਾ ਆਪਾਂ?
ਤੇਰੇ ਨਾਲ ਤਾਂ ਮੈਂ ਇੱਥੇ ਤੱਕ ਵੀ ਨਾ ਜਾਵਾਂ ਦੋ ਕਦਮ।
ਲੈ ਜਾ ਭੈਣੇ।
ਤੂੰ ਮੇਰੇ ਨਾਲ ਚੱਲ, ਤੈਨੂੰ ਉੱਥੇ ਮੇਰੀ ਜਾਨ ਪਛਾਣ ਬਥੇਰੀ ਹੈ ਸ਼ਿਮਲੇ, ਵਾਧੂ ਜਾਣਦੇ ਨੇ ਬੰਦੇ ਆਪਾਂ ਨੂੰ, ਹੋਟਲਾਂ ਨਾਲ ਪੂਰੀ ਜਾਣ ਪਛਾਣ ਹੈ ਮੇਰੀ।
ਮੈਨੂੰ ਇਹ ਦੱਸ, ਉੱਥੇ ਵੀ ਤੀਵੀਂ ਲੱਗੇ ਜਾਣ ਲੱਗਾ?
ਦੀਦੀ,
ਤੇ ਭੈਣ ਦੇ ਖਾਸ ਮਾਰੀਆਂ ਕੀ ਬੋਲੀ ਜਾਂਦੀ ਹੈ
ਹੋਰ ਫਿਰ ਜਾਣ ਪਛਾਣ ਕਿਵੇਂ ਹੋ ਗਈ ਤੇਰੀ?
ਓਏ? ਮੇਰੇ ਹੋਟਲਾਂ ਵਾਲੇ ਬੰਦੇ ਮੇਰੇ ਨਾਲ ਪੜ੍ਹਦੇ ਰਹੇ ਨੇ।
ਪੜਦੇ ਨੇ ਉੱਥੇ ਹੋਟਲ ਖੋਲ ਲੈ ਜਾ ਕੇ।
ਹਾਂ, ਉਹਨਾਂ ਨੇ ਉੱਥੇ ਹੋਟਲ ਖੋਲੇ ਨੇ।
ਫੇਰ ਤਾਂ ਮਾਸੜ ਪਹਿਲਾਂ ਵੀ ਸ਼ਿਮਲੇ ਗਿਆ ਹੋਏਗਾ।
ਦੀਦੀ ਮਾੜੀ ਜਿਹੀ ਕੋਈ ਗੱਲ ਕਰ ਲਓ ਹਨਾ, ਲੜਾਈ ਤੋਂ ਬਿਨਾਂ ਤੁਹਾਡੇ ਕੋਲ ਕੰਮ ਹੀ ਨਹੀਂ।
ਉਹ ਕਾਹਨੂੰ ਹੀ ਬੋਲੀ ਉਹ ਪੁੱਠੀਆਂ ਗੱਲਾਂ ਲੈ ਦੱਸ ਕੇ ਉੱਥੇ ਕੀ- ਤੈਨੂੰ ਐ ਨਹੀਂ ਪਤਾ ਲਵੇ ਜਵਾਕ ਬੈਠੇ ਨੇ।
ਜੀਜੂ, ਗੱਲ ਤਾਂ ਤੁਸੀਂ ਵੀ ਉਹੀ ਜਿਹੀ ਕਰੀਏ, ਤੁਸੀਂ ਕਿਹੜਾ ਸ਼ਰਮ ਕਰੀਏ ਬੱਚਿਆਂ ਦੀ?
ਹਾਂ, ਮੈਂ ਤਾਂ ਗੁਰੂ
ਉਹ ਨਹੀਂ, ਮੈਂ ਤਾਂ ਐ ਕਿਹਾ ਵੀ ਆਪਾਂ ਬਾਗ ਚੱਲਾਂਗੇ। ਚੱਲ ਇਹ ਤਾਂ ਇਹਨੂੰ ਉੱਥੇ ਜ਼ੁਕਾਮ ਜ਼ੁਕੂਮ ਜਿਹਾ ਹੋ ਜਾਂਦਾ, ਖੰਘ ਜ਼ੁਕਾਮ ਜੀ ਠੰਡ 'ਚ।
ਮਾਸੀ, ਕੀ ਪਤਾ ਤੁਹਾਨੂੰ ਪਹਿਲਾਂ ਪਤਾ ਨਾ ਲੱਗਿਆ ਹੋਵੇ, ਕੀ ਪਤਾ ਮਾਸੜ ਉੱਥੇ ਪਹਿਲਾਂ ਵੀ ਜਾਂਦਾ ਹੋਵੇ ਘੁੰਮਣ।
ਬੱਚੇ ਨਹੀਂ ਏਦਾਂ ਦੀਆਂ ਗੱਲਾਂ ਚ ਇੰਟਰਫੇਅਰ ਕਰਦੇ, ਤੈਨੂੰ ਮੈਂ ਦੱਸਾਂ।
ਤੂੰ ਨਾ ਬੋਲ ਪੁੱਤ, ਆਹ ਖਾ ਲਓ ਜੀ, ਆਹ ਆਹ ਖਾ, ਆਹ ਦਹੀਂ ਦਹੀਂ ਲਓ, ਤੂੰ ਖਾ ਲੈ ਬਾਂਦਰੀ ਜੀ।
ਦੱਸ ਖਾਦਾ ਨਹੀਂ ਜਾਂਦਾ, ਆਹ ਮੋਬਾਈਲ 'ਚ ਬੜੀ ਪਈ ਜਾਂਦਾ।
ਉਹ ਗੱਲ ਚ ਬੁਰਕੀ ਫਸ ਗਈ।
ਖਾਣਾ ਇਹਨੇ ਕੀ ਆ, ਸੁੱਕੀ ਤਾਂ ਪਈ ਆ ਡੈਡੀ।
ਹੂੰ ਹੋ ਜਾ ਗੱਲ ਇਹਨੂੰ ਵੀ ਤੇ ਮਾੜਾ ਮੋਟਾ ਦੇ ਦੇ ਮਾਸ, ਨਹੀਂ ਮੇਰੇ ਲਈ ਰਹਿ ਮਹੀਨਾ ਦੋ ਮਹੀਨੇ ਤੈਨੂੰ ਬਾਜਨ ਦੇਖੀ ਵੀਹ ਕਿਲੋ ਵਧਾ ਕੇ ਤੋਰਾਂ।
ਨਾ
ਜੀਜੂ ਮੈਨੂੰ ਤਾਂ ਕਹੀ ਜਾਂਦੇ ਹੋ ਹੈ ਵੀ
ਆਪਦੇ ਵਰਗੀ ਕਰ ਦੂੰਗਾ।
ਹੂੰ ਹੂੰ
ਇਹਨੂੰ ਭਾਜਨ ਦੇ ਦੇ, ਆ ਤੂੰ ਰਣਜੋਤ ਨੂੰ ਦੇ ਦੇ ਭੋਰਾ ਕੁਛ।
ਉਹ ਤਾਂ ਠੀਕ ਹੈ, ਪੁਲਿਸ ਦੀ ਭਰਤੀ ਕਰਾਉਣਾ ਇਹ।
ਅੱਛਾ।
ਹੂੰ
ਦੀ ਜੀਜੂ ਇੱਥੇ ਕੀ ਆ, ਤੁਸੀਂ ਬਾਹਰ ਤੋਰ ਦੋ ਬੱਚੇ ਨੂੰ।
ਉਹ ਬਾਹਰ ਕੀ ਹੈ ਭਾਈ, ਬਾਹਰ ਦਾ ਧੱਕੇ ਨੇ, ਉੱਥੇ ਕੰਮ ਕਰਨਾ ਪਊ, ਕੰਮ ਤਾਂ ਉਰੇ ਨਹੀਂ ਕਰਦੇ ਹੈਗੇ ਇਹ।
ਚਲੋ ਆਪਾਂ ਰਣਜੋਤ ਨੂੰ ਹੀ ਬੋਲਦੇ ਹਾਂ। ਤੂੰ ਪੁੱਤ ਕੀ ਚਾਹੁੰਨਾਗਾ, ਕੀ ਕਰਨਾਗਾ?
ਦੇਖ ਮਾਸੀ, ਮੈਂ ਤਾਂ ਕਾਲਜ ਆ ਦੋ ਸਾਲ ਦਾ।
ਅੱਛਾ, ਕੈ ਸਾਲ ਰਹਿ ਗਏ ਤੇਰੇ ਬੀਏ ਦੇ?
ਦੋ ਹੋ ਗਏ ਪੂਰੇ।
ਉਸ ਦੋ ਹੋ ਗਏ। ਚੱਲ ਕਰ ਲਾ ਪੁੱਤ, ਮੇਰੇ ਹਿਸਾਬ ਨਾਲ ਤਾਂ ਨਾ ਕੈਨੇਡਾ ਕਨੂਡਾ ਦਾ ਦੇਖ ਲਈ।
ਪੂਰੀ ਠੀਕ ਹੈ, ਕੁਛ ਨਹੀਂ ਹੈ ਕੈਨੇਡਾ ਨਾ ਅਮਰੀਕਾ, ਕਦੇ ਕੁਛ ਨਹੀਂ ਹੈ।
ਜੀਜੂ ਤੁਸੀਂ ਆਪ ਤਾਂ ਕੁਛ ਕੀਤਾ ਨਹੀਂ, ਤੁਸੀਂ ਬੱਚਿਆਂ ਨੂੰ ਵੀ ਨਹੀਂ ਕਰਨ ਦੇਣਾ।
ਹੂੰ ਉਹ ਕਾਹਨੂੰ ਭਾਈ, ਇੱਥੇ ਪੂਰੇ ਠੀਕ ਹੈ ਪੂਰੇ।
ਚਲੋ
ਨਾਲੇ ਮੁੰਡਾ ਨੂੰ ਪੁਲਿਸ 'ਚ ਰਖਾਊਂ ਮੈਂ, ਭਗਵੰਤ ਮਾਨ ਨਾਲ ਸਿੱਧੀ ਹੈ ਮੇਰੀ ਗੱਲਬਾਤ।
ਆਹੋ, ਭਗਵੰਤ ਮਾਨ ਤਾਂ ਤੈਨੂੰ ਹੀ ਉਡੀਕਦਾ ਹੈ।
ਹੂੰ ਹੋਰ ਕੀ ਨਾ ਸਿੱਧੀ ਗੱਲ, ਰੋਜ਼ ਗੱਲ ਹੁੰਦੀ ਹੈ ਭਗਵੰਤ ਮਾਨ ਨਾਲ ਨੇ। ਹਾਂ, ਸੱਤ ਵਜੇ ਤੋਂ ਬਾਅਦ ਉਹ ਕਹਿੰਦਾ ਵੀ ਤੂੰ ਮੇਰੇ ਲਵੇ ਆਈ, ਮੈਂ ਉਹਨੂੰ ਸਮਾਂ ਮੁੰਡੇ ਨੂੰ ਰਖਾਉਣਾ ਆਪਾਂ ਨੇ।
ਅੱਛਾ, ਉਹ ਬਹਿ ਜਾ ਟਿੱਕੇ ਬਹਿ ਜਾ, ਤੈਨੂੰ ਭਗਵੰਤ ਮਾਨ ਉਡੀਕਦਾ। ਦੇਖੀ ਤਾਂ
ਜੇ ਕੋਈ ਤੁਹਾਨੂੰ ਵੀ ਕੰਮ ਹੋਇਆ ਮੈਨੂੰ ਜਦੋਂ ਮਰਜ਼ੀ ਦੱਸ ਦਿਓ ਜੀ, ਸਿੱਧੀ ਗੱਲਬਾਤ ਆਪਣੀ ਭਗਵੰਤ ਮਾਨ ਨਾਲ।
ਇਸੇ ਨੂੰ ਰੱਖ, ਇਸੇ ਨੂੰ ਨਾ ਰਖਵਾ ਦੇ ਤੂੰ, ਇਹਨੂੰ ਵੀ ਰਖਵਾ ਦੇ, ਪੜ੍ਹੀ ਲਿਖੀ ਹੈ।
ਕਿਹਨੂੰ ਇਹ ਤਾਂ ਜਦੋਂ ਮਰਜ਼ੀ ਕਹੇ, ਹਾਂ ਤਾਂ ਕਰੇ।
ਇਹ ਰਖਵਾ ਦੇ ਭਗਵੰਤ ਮਾਨ ਦੇ ਇਹਨੂੰ ਇਹਨੂੰ
ਕੀ ਭਗਵੰਤ ਉਹ ਪੀਏ ਛੱਡ ਦੋ, ਮੰਤਰੀ ਦੀ ਗੱਲ ਕਰ ਦੋ, ਮੰਤਰੀ ਮੁੱਖ ਮੰਤਰੀ।
ਉਹ ਚੰਗਾ ਬਾਬਾ ਖਾ ਲੈ, ਕਿਉਂ ਗਲ ਚ ਫਸਾਏਗਾ
ਅੱਛਾ,
ਦੀਦੀ,
ਦੋ ਬੁਰਕੀਆਂ?
ਆਪ ਦਾ ਭਰ ਕੇ ਬਾਟਾ ਖਾ ਗਈ, ਮਿੰਟ ਚ ਖਾ ਜਾਂਦੀ ਆ ਕਪੜ ਕਪੜ। ਆ ਹੁਣ ਅੱਜ ਆ ਮੰਡੀ ਪਈ ਆ, ਆ ਕੀ ਨੇ ਖੀਰੇ ਖਾਣ
ਮੈਂ ਤਾਂ ਖਾਣੀ ਸੀ।
ਬਾਹਲਾ ਖਾਂਦੀ ਆ।
ਜੀਜੂ ਤੁਸੀਂ ਬੋਲਦੇ ਵਾਲੇ ਹੋ। ਮੈਂ ਕਿਹਾ ਸੁਣਦੇ ਹੋ ਜੀ? ਬੋਲਦੇ ਨਹੀਂ?
ਹਾਂਜੀ।
ਲੋ ਚਾਹ ਪੀ ਲਓ।
ਆਹ ਚਾਹ ਲੈ ਕੇ ਆਏ?
ਹਾਂਜੀ ਹਾਂਜੀ।
ਆਏ ਹਾਏ ਹਾਏ।
ਸਾਰਾ ਦਿਨ ਹੀ ਸੁੱਤੇ ਰਹਿੰਦੇ ਹੋਗੇ।
ਉਹ ਬਸ ਮਾੜੀ ਜਿਹੀ ਮਿੱਠੀ ਤਾਂ ਕਰਦੇ ਚਾਹ।
ਹਮ, ਲੈ ਦੱਸ, ਇੰਨਾ ਤਾਂ ਇਹਦੇ ਚ ਹੁਣ ਮੈਂ ਮਿੱਠਾ ਪਾ ਕੇ ਲੈ ਕੇ ਆਈ ਹਾਂ।
ਅੱਛਾ ਜੀ।
ਹਾਂਜੀ।
ਇਹ ਨਜ਼ਾਰਾ ਵਾ।
ਅੱਛਾ, ਚਲੋ ਵਧੀਆ ਗੱਲ ਆ ਜੀ, ਨਜ਼ਾਰੇ ਆਈ ਜਾਂਦੇ ਸਾਨੂੰ।
ਹੂੰ ਆਹ ਮਿੱਠਾ ਪੂਰਾ ਚਾਹ ਚ।
ਤੁਹਾਡੀ ਮਾਰੀ ਨੂੰ ਨਾ ਮਿੱਠਾ ਵੱਧ ਪਾਉਣਾ ਪੈ ਜਾਂਦਾ, ਨਹੀਂ ਤਾਂ ਮੈਂ ਫਿੱਕੀ ਪੀਂਦੀ ਹਾਂ ਚਾਹ।
ਅੱਛਾ ਜੀ। ਅੱਛਾ, ਤੁਸੀਂ ਤਾਂ ਇੰਨੇ ਮਿੱਠੇ ਹੋ।
ਹਾਂ। ਅੱਛਾ ਜੀ, ਠੀਕ ਆ।
ਹੂੰ
ਮੇਰੀ ਗੱਲ ਸੁਣੋ, ਮੈਨੂੰ ਨਾ ਦੋ ਸੂਟ ਦਵਾ ਦਿਓ, ਬਾਜ਼ਾਰ ਜਾਣਾ।
ਹੂੰ। ਮੈਂ ਕਹਿੰਦਾ ਭਾਵੇਂ ਦੱਸ ਲਈ, ਸੂਟਾਂ ਦੀ ਗੱਲ ਹੈ ਕੋਈ, ਜਿੰਨੇ ਮਰਜ਼ੀ ਸੂਟ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਤੂੰ ਬਸ ਖੁਸ਼ ਰਿਹਾ ਕਰ।
ਠੀਕ ਹੈ ਜੀ। ਮੈਂ ਤਾਂ ਖੁਸ਼ ਹੀ ਹਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਓਏ।
ਤੇਰੀ ਵੱਡੀ ਭੈਣ ਮੈਨੂੰ ਜਮੇ ਨਹੀਂ ਵਧੀਆ ਲੱਗਦੀ।
ਲੈ ਦੱਸ, ਇਹੋ ਜਿਹਾ ਕੀ ਕਹਿਤਾ ਮੇਰੀ ਦੀਦੀ ਨੇ?
ਉਹ ਜਮੇ ਨਹੀਂ ਵਧੀਆ, ਬੜੀ ਬੇਕਾਰ ਹੈ। ਤੂੰ ਦੇਖ ਲੈ ਕਿੰਨੀ ਸੋਹਣੀ ਆ।
ਚਲੋ, ਆਪਣੀ ਜ਼ਿੰਦਗੀ ਬਾਰੇ ਸੋਚੋ, ਆਪਾਂ ਕੀ ਲੈਣਾ।
ਹਾਂ।
ਦੇਖ ਲਓ, ਜਦੋਂ ਦਾ ਆਪਣਾ ਵਿਆਹ ਹੋਇਆ ਹਨਾ, ਇੱਕ ਵਾਰ ਵੀ ਨਹੀਂ ਲੜੇ ਕਿਤੇ ਆਪਾਂ।
ਹੂੰ। ਨਾ, ਆਪਾਂ ਨੀ ਲੜੇ।
ਹਮ, ਲੋਕ ਪਤਾ ਨਹੀਂ ਕਿਵੇਂ ਰੋਜ਼ ਹੀ ਲੜ ਪੈਂਦੇ ਹੈਗੇ।
ਉਹੀ ਤਾਂ ਗੱਲ ਹੈ।
ਹਮ, ਚਲੋ ਜ਼ਿੰਦਗੀ ਹੈ, ਵਧੀਆ ਲੰਘੀ ਜਾਂਦੀ ਹੈ।
ਹਾਂ ਜੀ ਹਾਂ, ਵਧੀਆ ਲੰਘੀ ਜਾਂਦੀ, ਉਹੀ ਤਾਂ ਗੱਲ ਹੈ। ਕਿੰਨੇ ਪਿਆਰ ਨਾਲ ਰਹਿੰਦੇ ਆਪਾਂ ਨਾ।
ਸਹੀ ਗੱਲ ਹੈ।
ਹੂੰ।
ਕਿਸੇ ਤੋਂ ਜਰਿਆ ਵੀ ਨਹੀਂ ਜਾਂਦਾ, ਨਜ਼ਰ ਵੀ ਨਾ ਲੱਗ ਜੇ ਕਿਤੇ ਆਪਣੇ ਪਿਆਰ ਨੂੰ।
ਹਾਂ, ਨਜ਼ਰ ਨਾ ਲੱਗ ਜੇ, ਧਿਆਨ ਰੱਖੀ, ਲੋਕਾਂ ਦੀ ਨਜ਼ਰ ਬਹੁਤ ਭੈੜੀ ਹੁੰਦੀ ਹੈ।
ਹਾਂਜੀ ਹਾਂਜੀ, ਇਹ ਤਾਂ ਹੈਗਾ।
ਹੂੰ।
ਪੀ ਲਈ ਚਾਹ?
ਹਾਂ, ਲਓ ਜੀ।
ਮਰਨਾ, ਚਾਹ ਪੀ ਕੇ ਕਿਵੇਂ ਬੋਲੀ ਜਾਂਦਾ?
ਆ ਤੇਰਾ ਸਤਿਆਨਾਸ਼ ਹੋ ਜੇ ਤੇਰਾ, ਮੁਰਦੇ ਖਾਣੀ, ਇੰਨਾ ਵਧੀਆ ਸੁਪਨਾ ਉਹਦੀ ਪੱਟੀ ਮੇਜ਼ ਕਰਤੀ ਸਾਰੇ ਗੱਲ।
ਅੱਗ ਲਾ ਦੂੰ ਤੇਰੇ ਸੁਪਨਿਆਂ ਨੂੰ।
ਹਾਂ।
ਮਰਨਾ, ਸੁਪਨੇ ਕਿਹਦੇ ਸੁਪਨੇ ਲੈਂਦਾ ਸੀ ਬੇ?
ਹਾਏ ਹਾਏ ਹਾਏ, ਇੰਨਾ ਵਧੀਆ ਸੁਪਨਾ ਆਈ ਯਾਰ ਦੀ ਜਮਾ, ਕੀ ਕਹਾਂ ਤੈਨੂੰ ਹੁਣ ਮੈਂ।
ਨਾ ਮੇਰਾ ਸੁਪਨਾ ਆਉਂਦਾ ਸੀਗਾ?
ਤੇਰਾ ਫੋ- ਤੇਰਾ ਸੁਪਨਾ ਨਹੀਂ ਆਉਂਦਾ ਸੀ।
ਨਾ ਹੋਰ ਕਿਹੜੀ ਕੰਜਰੀ ਦਾ ਸੁਪਨਾ ਲੈਂਦਾ ਸੀ?
ਮੇਰੀ ਗੱਲ ਸੁਣ ਲੈ, ਕੰਜਰੀ ਕੁੰਜਰੀ ਨਾ ਕਹੀਂ ਉਹਨੂੰ, ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ।
ਅੱਗ ਲਾ ਦੂੰ ਤੇਰੇ ਸੁਪਨਿਆਂ ਨੂੰ ਜਿਹਦੇ ਸੁਪਨੇ ਲੈਂਦਾ ਲੰਡੀ ਤੇ।
ਹਾਂ।
ਰੁੱਝਣਾ।
ਲੰਡੀ ਉਹ ਕਿਉਂ ਲੰਡੀ ਤੂੰ?
ਮੈਂ ਕਹਾਂ ਲੰਡੀ? ਮੈਂ ਕਹਾਂ ਤੂੰ ਆ ਕੰਜਰ ਜਿਹੜਾ ਸੁਪਨੇ ਲੈਂਦਾ।
ਜਾ ਬਾਹਰ ਜਾ। ਜਾ ਬਾਹਰ ਜਾ, ਮੈਂ ਮੈਨੂੰ ਸੌ ਜਾਣ ਦੇ ਘੰਟਾ।
ਮਰਨਾ।
ਇੰਨਾ ਵਧੀਆ ਸੁਪਨਾ ਆਉਂਦਾ ਸੀ, ਪੱਟੀ ਮੇਸ ਕਰਤੀ। ਹਾਏ ਹਾਏ, ਚੱਲ ਓਏ ਫੇਰ ਸਹੀ ਹੈ ਸੁਪਨਾ, ਖਬਰਾਂ ਬੇਤਾਰ ਜੁੜ ਜੇ। ਹਾਏ ਚਰਨਜੀਤ।